ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਕੀ ਅਰਦਾਸ ਆ ਕਿ ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਵੀਡੀਓ ਨੂੰ ਦੇਖ ਰਹੇ ਆ, ਦਾਤਾ ਮੇਰਿਆ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੀ, ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਜਣੇ ਖੁਸ਼ ਰਹਿਣ, ਮਨੋਕਾਮਨਾ ਜਿਹੜੀਆਂ ਉਹਨਾਂ ਦੀਆਂ ਜਾਇਜ਼ ਜਾਇਜ਼ ਆ ਜ਼ਰੂਰ ਪੂਰੀਆਂ ਕਰੀ। ਤੇ ਵੀਡੀਓ ਲੱਗੇ ਜੀ ਸ਼ੁਰੂ ਕਰਨਾ ਅੱਜ ਦੀ। ਧੁੱਪ ਸੋਹਣੀ ਨਿਕਲ ਆਈ। ਪੋਲਟਰੀ ਫਾਰਮ ਤੇ ਕੰਮ ਚੱਲ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਅੱਜ ਭਗਤ ਪਿਆਰੇ ਇੱਕ ਬੰਦਾ ਹੋਰ ਜੋੜ ਲਿਆ ਆਪਾਂ ਨੇ। ਮੈਨੂੰ ਭਗਤੇ ਟੱਕਰਦੇ ਜਿੰਨੇ ਵੀ ਟੱਕਰਦੇ ਆ, ਚਲੋ ਜਿਵੇਂ ਵੀ ਹੈਗੇ ਕੰਮ ਨੂੰ ਵੀ ਚੀੜੇ ਐ ਤਾਂ ਨਹੀਂ ਗੱਲ। ਮਿਲਦੇ ਆ, ਚਾਹ ਲੱਗੇ ਹੋਏ ਪੀਣ ਸਾਰੇ ਜਣੇ। ਤੇ ਅੱਜ ਟੋਏ ਦਾ ਕੰਮ ਵੀ ਇੱਧਰ ਕੰਪਲੀਟ ਕਰਨਾ, ਉਹ ਸਾਹਮਣੇ ਹੈਗਾ ਜਿਹੜਾ ਤੁਹਾਨੂੰ ਮੈਂ ਦਿਖਾਊਂਗਾ, ਉਹ ਕਾਫੀ ਹੱਦ ਤੱਕ ਕੰਪਲੀਟ ਹੋ ਗਿਆ। ਵੀਡੀਓ ਮੈਂ ਦੋ ਘੰਟੇ ਲੇਟ ਸ਼ੁਰੂ ਕਰੀ ਹੈ, ਸਮਝ ਲਓ ਇੱਕ ਲੇਖੇ ਦੀ। ਤੇ ਇਹ ਉੱਧਰ ਕੰਪਲੀਟ ਹੋਣ ਤੋਂ ਬਾਅਦ ਵਿੱਚ ਫਿਰ ਟੋਏ ਦੇ ਵਿੱਚ ਆ ਜਾਣਾ ਇੱਧਰ, ਤੇ ਅੰਦਰ ਜਿਹੜਾ ਬਾਥਰੂਮ ਵਾਲਾ ਸਿਸਟਮ ਹੈਗਾ ਏ ਉਹਨੂੰ ਦੇਖਾਂਗੇ ਵੀ ਕਿਆ ਕਰਨਾ ਕਿਆ ਨਹੀਂ ਕਰਨਾ ਉਹਦਾ। ਇਹ ਸਾਰਾ ਹਿਸਾਬ ਕਿਤਾਬ ਆ ਜਿਹੜਾ ਹੁਣ ਅੰਦਰ ਚੱਲ ਰਿਹਾ ਕੰਮ ਹੌਲੀ ਹੌਲੀ ਬਾਬੇ ਨਾਨਕ ਦੀ ਦਇਆ ਦੇ ਨਾਲ ਅੱਗੇ ਵੱਧ ਰਿਹਾ ਕੰਮ ਸਾਰੇ ਦਾ ਸਾਰਾ। ਤੇ ਹੁਣ ਬੰਦੇ ਸਾਡੇ ਲੱਗੇ ਹੋਏ ਆ ਜੀ ਚਾਹ ਵੱਲ ਨੂੰ ਹੋ ਗਏ।
ਲਓ ਜੀ, ਪਾ ਦੋ, ਭਰ ਦੋ ਖੁੱਲੇ।
ਮਿਸਤਰੀ ਸਾਹਿਬ ਬੁਲਾਓ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂ ਅੱਛਾ, ਵਰਦੀ ਮਿਸਤਰੀ ਤਾਂ ਮੈਨੂੰ ਐਂ ਦੱਸ ਵੀ ਲੋਕ ਕਹਿੰਦੇ ਵੀ ਪਿਛਲੇ ਸਾਲ ਵਾਲੀ ਉਹ ਪਾਈ ਫਿਰੀ ਜਾਂਦਾ ਉਹੀ ਵਰਦੀ ਵਿੱਚ।
ਨਹੀਂ ਨਹੀਂ, ਵਰਦੀ ਦਾ ਤੈਨੂੰ ਪਤਾ ਰੋਜ਼ ਬਦਲ ਕੇ ਹੀ ਆਉਣਾ।
ਹਾਂ
ਅਰੇ ਤਾਂ ਪੂਰੇ ਰੰਗ ਦੀ ਉਹ ਪਾਈ ਵੀ ਆ, ਹੈਗਾ ਪੂਰਾ ਰੰਗ, ਚਿੱਟਾ ਵੀ ਹੈਗਾ, ਕਾਲਾ ਵੀ ਹੈਗਾ, ਰੰਗ ਤਾਂ ਸਾਰੇ, ਰੰਗ ਕੋਈ ਨਹੀਂ ਛੱਡਣਾ।
ਹਾਂ ਹਾਂ, ਇਹ ਵੀ ਗੱਲ ਹੈਗੀ ਆ। ਰੰਗ ਕਾ ਅਸੀਂ ਰੰਗ ਨਹੀਂ ਛੱਡਣਾ ਕੋਈ, ਸਾਰੇ ਰੰਗ ਦਿਖਾ ਦੇਣੇ ਆ।
ਨਹੀਂ ਆਇਆ ਨਾ, ਉਹ ਕਹਿੰਦਾ ਹੁੰਦਾ ਮੈਨੂੰ ਬੰਦਾ ਹੁਣ ਚੱਲ ਕਰ ਵੀਡੀਓ 'ਚ ਕਹਿਣਾ।
ਹਾਂ ਅੱਛਾ ਅੱਛਾ, ਨਾਂ ਨਾ ਲਈ ਉਹਦਾ, ਉਹ ਕਹਦੇ ਕਿਆ ਕਹਿੰਦਾ ਹੁੰਦਾ।
ਹਾਂ, ਕਹਿੰਦਾ ਵੀ ਪੱਗ ਦਾ ਤਾਂ ਕੋਈ ਸਵਾਲ ਨਹੀਂ, ਪੱਗ ਦਾ ਜਿਹੜੀ ਮਰਜ਼ੀ ਬੰਨ੍ਹ ਲਓ, ਪੱਗ ਦਾ ਵੀ ਸਵਾਲ ਹੁੰਦਾ, ਪੱਗ ਦੀ ਇੱਜ਼ਤ ਹੁੰਦੀ ਆ।
ਹਾਂ ਇੱਜ਼ਤ ਹੁੰਦੀ ਆ, ਦੇਖ ਬੰਦੇ ਨੇ ਤਾਂ ਗਲਤ ਕਹਿ ਦਿੱਤਾ ਵੀ ਪੱਗ ਜਿਹੜੀ ਮਰਜ਼ੀ ਬੰਨ ਲਓ, ਹੈ ਨਾ।
ਹਾਂ, ਅਸੀਂ ਪਹਿਲਾਂ ਚਿੱਟੀ ਪੱਗ ਬੰਨ੍ਹੀ, ਹੁਣ ਪੀਲੀ ਬੰਨਣ ਲੱਗ ਗਏ।
ਹਾਂ ਨਹੀਂ ਨਹੀਂ, ਹੁਣ ਬਸੰਤੀ।
ਬਸੰਤੀ ਰੰਗ ਦੇ, ਬਸੰਤੀ ਮੇਰਾ ਚੋਲਾ ਮਾਏ ਰੰਗ ਦੇ, ਬਸੰਤੀ ਦਾ ਟਾਂਗਾ ਦੇਖਿਆ ਨਹੀਂ ਛੋਲਾ ਫਿਲਮ।
ਹਾਂ ਬਸੰਤੀ ਵਾਲਾ ਤਾਂਗਾ। ਅੱਛਾ ਬਸੰਤੀ ਵਾਲਾ ਤਾਂਗਾ ਦੂਏ ਪਾਸੇ ਵੜ ਗਿਆ ਜਾ ਕੇ ਕਹਿ ਲੈ ਸ਼ੋਲੇ ਫਿਲਮ 'ਚ।
ਇੱਧਰ ਪਤਾ ਕਿਆ ਗੱਲ ਆ, ਗੱਲ ਸੁਣ ਲਓ ਜੀ। ਜਾਂ ਬਸੰਤ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ। ਹਾਂ
ਭਾਈ ਧਰਤੀ ਪਰ ਸਿੱਖ ਨਹੀਂ ਰਿਹਾ, ਕੋਈ ਵੀ ਸਿੱਖ ਨਹੀਂ ਰਿਹਾ।
ਹਾਂ, ਓਏ ਹੋਏ ਹੋਏ ਹਾਲਾ ਹੋਰ ਦੱਸੋ, ਫੇਰ ਗੱਲ ਕਰੀਏ ਉਹਨਾਂ ਗੱਲ।
ਜਿਹੜਾ ਕੋਈ ਸਿੱਖ ਹੋਵੇ ਸਾਡੇ ਸਾਹਮਣੇ ਆਵੇ। ਗੱਲ ਸੁਣ ਲਓ, ਗੁਰੂ ਸਾਹਿਬ ਨਾਲ ਚਾਲੀ ਸਿੱਖ ਤੇ ਦਸ ਲੱਖ ਫੌਜ ਤੀ,
ਹਾਂ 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 ਸਹੀ ਗੱਲ।
ਦਸ ਲੱਖ ਫੌਜ, ਚਾਲੀ ਚਾਲੀ ਬੰਦੇ ਦਸ ਲੱਖ ਨਾਲ ਭਿੜ ਗਏ ਤੇ ਜਾਂ ਅੰਮ੍ਰਿਤਪਾਲ ਚੱਕਿਆ, ਤੁਸੀਂ ਕਿੰਨੇ ਤੇ ਬਈ?
ਹਾਂ ਭਿੜ ਗਏ ਤੇ ਚਮਕੌਰ ਸਾਹਿਬ।
ਦੱਸੋ ਸਾਨੂੰ ਸਵਾਲ ਦਾ ਜਵਾਬ।
ਹਾਂ ਇਹ ਵੀ ਗੱਲ ਤੇਰੀ ਸਹੀ ਆ, ਸਿੱਖ ਨਹੀਂ ਰਹੇ ਹੈਗੇ ਹਨਾ, ਸ਼ਹੀਦੀਆਂ ਦੇ।
ਨਹੀਂ ਨਹੀਂ, ਸ਼ਹੀਦੀਆਂ ਦੇ ਦਿੰਦੇ। ਅੰਮ੍ਰਿਤਪਾਲ ਚਲੇ ਜਾ, ਜਿੱਤਿਆ ਹੋਇਆ ਬਈ ਤਾਂ ਅੰਦਰ ਹੈ।
ਹਾਂ ਜਿੱਤਿਆ ਹੋਇਆ ਵੀ ਅੰਦਰ ਹਨਾ, ਧੱਕਾ ਹੀ ਹੋ ਰਿਹਾ ਉਹਦੇ ਨਾਲ, ਉਹ ਧੱਕਾ ਹੀ ਹੋ ਰਿਹਾ, ਦੇਸ਼ ਦਾ ਕਾਨੂੰਨ ਨਹੀਂ ਨਾ ਹੈਗਾ।
ਕੋਈ ਕਾਨੂੰਨ ਆ ਦੇਸ਼ ਦਾ ਇਹ? ਕੋਈ ਕਾਨੂੰਨ ਨਹੀਂ। ਜੰਗ ਦਾ ਐਲਾਨ ਕਰ ਰਹੇ ਥੋੜੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਜਾ ਕੇ ਨਾ ਗੁਰੂ ਦੀ ਨਗਰੀ ਅਨੰਦਪੁਰ ਸਾਹਿਬ।
ਆਏ ਹਾਏ ਹਾਏ, ਚੱਕ ਦੇਣੇ ਫਟ। ਉਹ ਉਹ ਵਿੱਚ ਉਹ ਬਸ, ਉਹ ਬਸ ਸ਼ਾਂਤੀ, ਠੰਡਾ ਦਿਮਾਗ, ਦਿਮਾਗ ਠੰਡਾ। ਚਲੋ ਮਿਲਾ ਦਈਏ ਇੱਧਰ ਪਾਪਾ ਜੀ ਨੂੰ ਮਿਲਾ ਦਵਾਂ। ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਬੰਦਾ ਕਿਵੇਂ ਕੰਮ ਕਰਨ ਨੂੰ ਇਹ ਘੈਂਟ ਬੰਦਾ ਨਾ,
ਬੰਦਾ ਤਾਂ ਬਹੁਤ ਘੈਂਟ ਹੈ।
ਘੈਂਟ ਆ ਬੰਦੇ ਸਾਰੇ, ਸਾਰੇ ਘੈਂਟ
ਨਾਲੇ ਰੀਲ ਪਾਈ ਵੀ ਹੈ, ਹੈਂ,
ਆ ਘੈਂਟ ਬੰਦਾ ਹੈ।
ਆ।
ਨਾਲੇ ਰੀਲ ਵਧੀਆ ਗੱਲਾਂ ਸੁਣਨ ਨੂੰ ਮਿਲਦੀਆਂ।
ਘੈਂਟ ਬੰਦੇ ਸਾਰੇ ਘੈਂਟ ਆ।
ਵੀ ਉੱਥੇ ਕਹੀ ਗਲੇ ਕੱਢੀ ਜਾਂਦਾ ਮਿੱਟੀ। ਤੂੰ ਬਾਪੂ ਕਹਿੰਦਾ ਪਿੱਛੇ ਨੂੰ ਖਿੱਚੀ ਜਾ ਮਿੱਟੀ, ਮੈਂ ਉੱਥੇ ਆਪੇ ਸਿੱਟੀ ਜਾਣੀ।
ਗੱਲ
ਅੱਛਾ, ਕਹਿੰਦਾ ਵੀ
ਲਾਉਣ ਦੀ ਲੋੜ ਨਹੀਂ, ਕਹਿੰਦਾ
ਸੁਣ ਲੈ ਇੱਕ ਮਿੰਟ।
ਹਾਂ
ਬਾਕੀ ਪੱਧਰਾ ਕਰਾ ਦੀ।
ਹੁਣ ਕੰਮ
ਕੰਮ 'ਚ ਕੰਮ 'ਚ ਕੋਈ ਕਮੀ ਨਹੀਂ ਬਾਈ, ਜਿੱਥੇ ਕੰਮ ਪਰ
ਕਹਿੰਦਾ ਬਾਪੂ ਦਾ
ਕੰਮ ਦਾ
ਜਾਣਾ ਆਪਾਂ ਨੇ
ਕਰ ਦੂ ਜੇ ਲੜਕਾ।
ਕੋਈ ਨਹੀਂ, ਮਿਹਨਤ ਤਾਂ ਕਰਨੀ ਪੈਣੀ ਹੈ।
ਮਿਹਨਤ। ਹਾਂ ਦੇਖੋ, ਬਗੈਰ ਮਿਹਨਤ ਤੇ ਕੁਝ ਨਹੀਂ ਹੈਗਾ।
ਬਾਪ ਹਾਂ ਦਸਾਂ ਨਾਲ ਤੂੰ ਕਰੋ।
ਨਹੀਂ ਕਹਿੰਦੇ work is work is worship, worship ਨਹੀਂ, ਵਰਕ is worship.
ਹਾਂ, work is workship, ਕੀ ਬਾਤ ਹੈ।
ਕਹਿੰਦੇ ਕੰਮ ਹੀ ਕੰਮ ਹੀ ਪੂਜਾ ਹੈ, ਕੋਈ ਪਰਮੇਸ਼ਰ ਨਹੀਂ ਹੈਗਾ।
ਅੱਛਾ, ਵਰਕ is workship, ਓਕੇ.
ਪਰਮੇਸ਼ਰ ਹੈਗਾ ਹੈਗਾ ਜ਼ਰੂਰ ਆ, ਪਹਿਲਾਂ ਕੰਮ ਫਿਰ ਰੱਬ।
ਕੰਮ ਹੈ ਪੂਜਾ, ਕੰਮ ਦੀ ਪੂਜਾ ਕਰੋ, ਠੀਕ ਹੈ ਗੱਲ,
ਨਹੀਂ ਕੰਮ ਕਰਦੇ ਕਰਦੇ ਰੱਬ ਦਾ ਨਾਮ ਲੈ ਲਓ।
ਇਹ ਵੀ ਗੱਲ
ਰੱਬ ਕਿਹੜੇ ਕਹਿੰਦਾ ਵੀ ਚੌਂਕੜਾ ਮਾਰ ਕੇ ਬੈਠੋ?
ਗੱਲ ਵੀ ਤੇਰੀ ਸੋਲ।
ਰੱਬ ਐ ਨਹੀਂ ਕਹਿੰਦਾ ਹੈਗਾ।
ਹਾਂ,
ਜਾਗਦੇ ਫਿਰਦੇ ਤੁਰਦੇ ਮਰਦੇ ਜਾਂ ਮਰਜ਼ੀ ਜਪ ਲਓ।
ਆਹ ਇੱਥੇ ਮਾਰੀ ਗੱਲ ਬਈ, ਸਿਰੇ ਵਾਲੀ ਉਹ ਗੱਲ ਆ।
ਹਾਂ, ਉਹ ਰੱਬ ਦਾ ਹੋਵਾ ਜਿੱਥੇ ਮਰਜ਼ੀ ਰੱਖ ਲਓ, ਇੱਥੇ ਕੋਈ ਗੱਲ।
ਹਾਂ ਮਿਸਤਰੀ, ਇਹ ਤਾਂ ਹੈ ਹੀ ਆ।
ਹਾਂ
ਦੇਖ ਹੁਣ ਮੰਨ ਲੈ ਵੀ ਤੂੰ ਕੱਲੀ ਕੱਲੀ ਇੱਟ ਰੱਖਦਾ ਜਾਏ, ਗੱਲ ਵਾਹਿਗੁਰੂ ਵੀ ਕਹਿ ਰਿਹਾ, ਕਿਆ ਫਰਕ ਪੈਂਦਾ ਹੈ ਨਾ?
ਹਾਂ ਜੀ ਹਾਂ ਹਾਂ, ਵਾਹਿਗੁਰੂ ਕਹਿੰਦਾ ਮੈਂ। ਹਾਂ, ਵਾਹਿਗੁਰੂ ਰੱਬ ਦਾ ਰੋਜ਼ ਆਉਂਦਾ, ਨਹਾ ਧੋ ਕੇ ਆਉਂਦਾ, ਸਿਰ ਨਹਾ ਧੋ ਕੇ।
ਨਹੀਂ ਫਿਰ ਮੈਨੂੰ ਐਂ ਦੱਸ ਬਈ ਆ ਕੇ ਆਉਂਦੀ ਸਾਰੇ ਜਦ ਇੱਥੇ ਦਿਹਾੜੀ ਸ਼ੁਰੂ ਹੋ ਜਾਂਦੀ, ਬੋਤਲ ਚੱਕ ਕੇ ਇੱਕ ਜਗ੍ਹਾ ਤੇ ਚਲੇ ਜਾਂਦਾ?
ਹਾਂ, ਨਹੀਂ ਨਹੀਂ, ਉਹਦਾ ਪੁਲਿਸ ਵਾਲੇ ਵੀ ਰੋਕ ਸਕਦੇ, ਪੱਕੀ ਪਿਸ਼ਾਬ ਲੈ ਕੇ ਜਾਂਦਾ ਰੋਕ ਸਕਦੇ।
ਹਾਂ, ਕਿਤੇ ਪੁਲਿਸ ਵਾਲੇ ਵੀ ਨਹੀਂ ਰੋਕ ਸਕਦੇ ਉਹ ਤਾਂ।
ਹਾਂ, ਇਹਦਾ ਮਤਲਬ ਇਹ ਹੈ ਕਿ ਜੇ ਨਾ ਆਵੇ ਤਾਂ ਬੰਦਾ ਮਰ ਜਾਵੇ।
ਹਾਂ, ਇਹ ਵੀ ਗੱਲ ਠੀਕ ਹੈ। ਉਹਦਾ ਟਾਈਮ ਟੇਬਲ ਬਣਾਉਣਾ ਫਿਰ
ਮੈਂ ਟਾਈਮ ਟੇਬਲ ਤੇ ਇਹਦਾ ਤੇ ਕੋਈ ਟਾਈਮ ਟੇਬਲ ਨਹੀਂ ਹੁੰਦਾ,
ਇਹਦੇ।
ਭਾਈ ਸਾਹਿਬ ਇੱਕ ਹੋਰ ਗੱਲ ਆ, ਗੱਲ ਸੁਣ ਲਓ।
ਕਿਆ ਪਤਾ ਹੁੰਦਾ।
ਹਾਂਜੀ,
ਮੈਂ ਮਹਾਰਾਜ ਦਾ ਧੂਣੇ ਪਰ ਬੈਠ ਕੇ ਉਹਨੂੰ ਮਹਾਰਾਜ ਕਰ ਰਿਹਾ ਤਾਂ ਮੈਂ ਕਿਹਾ ਮਹਾਰਾਜ ਨਾ ਕੋਈ ਪ੍ਰੋਡਿਊਸਰ ਨਾ ਕੋਈ ਡਾਇਰੈਕਟਰ, ਫਿਲਮਾਂ ਫੁਲਮਾਂ ਸਭ ਵਿੱਚੇ ਰਹਿ ਗਈਆਂ।
ਹਾਂ ਹਾਂ ਹਾਂ। ਅੱਛਾ, ਤਾਂ ਫਿਲਮ ਫੁਲਮ ਵੀ ਲਿਖੀ ਵੀ ਹੈ ਕੋਈ?
ਵੀ ਤਾਂ ਫਿਲਮ ਵੀ ਰੋਕਤੀ ਹੈਂ, ਲਿਖਤੀ ਲਿਖਤੀ ਥੋੜੀ ਜੀ।
ਹਾਂ, ਥੋੜੀ ਰਹਿੰਦੀ ਹੈ।
ਅਸੀਂ ਤਾਂ
ਨਹੀਂ ਨਹੀਂ ਹੁਣ ਮੈਂ ਲਿਖਣੀ ਨਹੀਂ।
ਹਾਂ,
ਮੈਂ ਰਿਟਰਨ ਬਾਈ ਆਪਣੀ ਬੇਟੀ ਨੂੰ ਦੇ ਦਿੱਤੀ ਕਾਪੀ, ਮੈਂ ਕਿਹਾ ਤੈਂ ਹੀ ਲਿਖਣ ਜੋ ਹੋਣਾ, ਅਸੀਂ ਮੌਕੇ 'ਤੇ ਦੱਸੀ ਜਾਊਂਗੇ ਜੋ ਕੁਝ ਦੱਸਣਾ।
ਅੱਛਾ, ਬਸ
ਡਾਇਰੈਕਟਰ ਐਕਟਰਾਂ ਡਾਇਰੈਕਟਰਾਂ ਨੂੰ ਲਿਖਣਾ
ਅਸੀਂ ਦੇਖੋ,
ਬਸ ਠੀਕ।
ਕੁਛ ਨਹੀਂ ਵੀ ਆਹ ਸੀਨ ਲਓ ਭਾਈ, ਅਸੀਂ ਦੱਸੂਗੇ ਵੀ ਕਿਆ ਕਰਨਾ, ਕਿਹੜਾ ਡਾਇਲਾਗ ਹੈ ਕਿਹੜਾ ਕੁਛ।
ਅੱਛਾ, ਵੈਰੀ ਗੁੱਡ। ਹਾਂ ਮਿਸਤਰੀ ਕਿਆ ਕਹਿੰਦਾ?
ਅਸੀਂ ਸੇਵਾ ਕਰਦੇ ਗੁਰਦੁਆਰੇ ਦੀ।
ਹੂੰ,
ਹੈਂ, ਅੱਗੇ ਕਹਿੰਦੇ ਤੇ ਗੁਰਦੁਆਰੇ ਕੱਚੇ ਸਿੱਖ ਪੱਕੇ, ਹੁਣ ਗੁਰਦੁਆਰੇ ਪੱਕੇ ਸਿੱਖ ਕੱਚੇ।
ਹਾਂ ਹਾਂ,
ਕੋਈ ਬੰਦਾ ਕਹਿ ਰਿਹਾ ਤਾਂ ਮੈਨੂੰ, ਮੈਂ ਚਲੋ ਭਾਈ ਕੋਈ ਗੱਲ ਨਹੀਂ, ਵੀ ਗੁਰਦੁਆਰੇ ਦਾ ਸੇਵਾ ਤਾਂ ਕਰਨੀ ਜ਼ਰੂਰੀ ਆ।
ਅੱਛਾ, ਚੱਲ ਭਾਈ ਠੀਕ ਹੈ। ਹਾਂ
ਦੇਖੋ ਆਪਣਾ ਬਾਬਾ ਜੀ ਝੁਲੂਟੀ ਵਾਲੇ ਆ,
ਨਹੀਂ ਚੱਕਰ ਪਤਾ ਕਿਆ ਗੱਲ ਆ ਜੀ,
ਹਾਂ,
ਦੋ ਦੂਈ ਮੰਜ਼ਿਲ ਦਾ ਲੈਂਟਰ ਪਿਆ, ਥੱਲੇ ਦੇ ਵੀ ਮੈਂ ਪਾਇਆ ਲੈਂਟਰ, ਉੱਪਰਲੇ ਵੀ ਮੈਂ ਪਾਇਆ ਲੈਂਟਰ, ਤੇ ਆਪਾਂ ਨੇ ਕੋਈ ਸੇਵਾ ਲਈ, ਸੇਵਾ ਕਰੀ ਉੱਥੇ।
ਅੱਛਾ ਜੀ, ਠੀਕ, ਹਾਂ, ਅੱਛਾ ਠੀਕ ਹੈ, ਵੀ ਮਤਲਬ ਪੈਸੇ ਨਹੀਂ ਲੱਤੇ ਇਹ।
ਹਾਂ ਫਿਰ ਹਾਂ ਫਿਰ ਜਾ ਕੇ
ਨਹੀਂ ਉਹ ਮੈਨੂੰ ਮੈਂ ਕਹਿੰਦਾ ਤੂੰ ਕਿੱਥੇ ਕਿੱਥੇ ਕੋਈ ਹਸਪਤਾਲ ਵੀ ਕੋਈ ਦੁਬਈ ਵਿੱਚ ਜਾ ਕੇ ਆਇਆ ਤਾਂ ਤੂੰ?
ਹਾਂ ਦੁਬਈ ਮੈਂ ਗਿਆ ਤਾ, ਦੁਬਈ ਮੈਂ ਰੈਸਲ ਕੇ ਮੈਂ ਰਿਹਾ।
ਹਾਂ, ਅੱਛਾ
ਮੇਰੀ ਕੰਪਨੀ ਦੀ ਆਪਣੀ ਆਹ ਡੀ ਟੀ ਸੀ ਡਿਵੈਲਪਮੈਂਟ ਡਿਵੈਲਪਮੈਂਟ ਉਹਦੇ ਵਿੱਚ ਅਸੀਂ ਡੇਢ ਦਿਨ ਵਿੱਚ ਬਿੱਲਾ ਲਿਪਿਆ, ਡੇਢ ਦਿਹਾੜੀ 'ਚ।
ਅੱਛਾ, ਡੀ ਟੀ ਟੀ, ਅੱਛਾ ਅੱਛਾ ਅੱਛਾ, ਡੇਢ ਦਿਹਾੜੀ 'ਚ। ਉਹ ਕਿੰਨੀ ਦਿਹਾੜੀ, ਉਹ ਕਿੰਨੀ ਦਿਹਾੜੀ 'ਚ ਲਿਪਦੇ ਤੇ ਉਹ?
ਹਾਂ, ਚਾਰ ਮੈਚ। ਓਹੋ, ਉਹ ਸਾਡਾ ਠੇਕਾ ਹੋ ਗਿਆ ਕੰਪਨੀ ਵਿੱਚ, ਬਾਪ ਚੱਕ ਤੇ ਫੱਟੇ।
ਅੱਛਾ ਅੱਛਾ, ਫਿਰ
ਫਿਰ ਅਸੀਂ ਚਾਰ ਮੈਸਾਂ ਤੇ ਚਾਰ ਲੇਬਰ ਦੇ ਬੰਦੇ ਤੇ।
ਨਹੀਂ ਫਿਰ ਮੇਰੇ ਗੱਲ ਵੀ ਠੇਕਾ ਹੀ ਕਰਨੇ ਨੂੰ ਫਿਰਦਾ ਤੂੰ ਜਿਹੜਾ ਹੁਣ ਹੈ।
ਲੈ ਤੇਰੇ ਦਾ ਠੇਕਾ, ਇਹਦੇ ਦਾ ਕਾਹਦਾ ਠੇਕਾ,
ਮੈਂ ਕਹਿੰਦਾ ਮਿਸਤਰੀ
ਹਾਂ,
ਇਹਦਾ ਕਾਹਦਾ ਠੇਕਾ, ਇਹ ਕੰਮ ਆ ਕੋਈ।
ਮਿਸਤਰੀ ਮੈਂ ਕਹਿੰਦਾ ਤੂੰ ਮੈਨੂੰ ਗੱਲ ਸੁਣ ਲੈ ਮਿਸਤਰੀ, ਗੱਲ ਸੁਣ ਲੈ,
ਇਹਦਾ ਮਤਲਬ ਬਰੀਕੀ ਕੰਮ ਆ, ਠੇਕਾ ਤਾਂ ਮੋਟੇ ਕੰਮ ਦਾ ਹੁੰਦਾ।
ਹਾਂ
ਹੈ ਤਾਂ ਮੈਂ ਨਹੀਂ ਜਗਦੀਸ਼ ਬਾਬੇ ਦਾ ਚੇਲਾ, ਉਹਦੇ ਕੋਲ ਉਹਨੇ ਮੈਨੂੰ ਲਪਾਈ ਸਿਖਾਈ ਸੀ।
ਹਾਂ,
ਮੈਂ ਕਹਿੰਦਾ ਮਿਸਤਰੀ ਮੈਂ ਤੁਹਾਡੇ ਕੋਲ ਥੋੜਾ ਟਾਈਮ ਲਾਉਣਾ।
ਹੁਣ ਸੰਤ ਹੈ
ਲਾ ਲਾ ਇਹਦੀ ਗੱਲ ਟਾਈਮ
ਨਹੀਂ
ਹੈ ਨਹੀਂ ਤਾਂ
ਪੱਕਾ ਲਾ ਲਾ।
ਨਹੀਂ
ਇਹ ਵੀ ਮਿਸਤਰੀ ਗੱਲ ਸੁਣਦਾ, ਚਾਰ ਪੰਜ ਕੰਟਰੀਆਂ 'ਚ ਕੰਮ ਕਰਿਆ ਵਾ, ਔਰ ਹਸਪਤਾਲ ਇਹਨੇ ਬਣਾਏ ਹੋਏ ਆ, ਡਿਸਪੈਂਸਰੀਆਂ ਇਹਨੇ ਬਣਾਈਆਂ ਹੋਈਆਂ।
ਨਹੀਂ ਲਾਉਣਾ ਪੈਣਾ।
ਪੁੱਛ ਲਾ ਰੋਪੜ ਦਾ ਹਸਪਤਾਲ, ਮੈਂ ਵਾਟਰ ਸਪਲਾਈ ਮਹਿਕਮੇ 'ਚ ਹੀ ਕੰਮ ਕਰਿਆ, ਹੌਦੀਆਂ ਮੇਰੀਆਂ ਸਾਰੀਆਂ ਗੁਣਿਆਂ 'ਚ ਬਣਿਆ, ਬੇਲੇ ਹਸਪਤਾਲ ਉਹ ਬਣਿਆ ਵਾਟਰ ਸਪਲਾਈ ਮੈਂ ਆਹ ਜਿੱਕਣਾ ਤੁਹਾਡਾ ਟੈਂਕ ਬਣਿਆ,
ਹਾਂ ਲਾ ਫੇ ਹੋਰ ਦੱਸ। ਹਾਂ
ਗੱਲ ਸੁਣ ਲੈ ਮਿਸਤਰੀ,
ਹਾਂ,
ਮੈਂ ਉਹ ਵੀ ਆਈਡੀਓ ਦਾ ਬਾਲ ਸੰਡੇ ਵਾਲਾ।
ਅੱਛਾ
ਹਾਂ, ਹਰਦਿਆਲ ਬਾਰਕ ਮਿਸਤਰੀ ਦਾ।
ਅੱਛਾ,
ਹਾਂ, ਮੈਂ ਉੱਥੇ ਮਹੀਨੇ ਬਾਅਦ ਤਨਖਾਹ ਮਿਲਦੀ ਬਾਰਾਂ ਰੁਪਈਏ ਦਿਹਾੜੀ।
ਠੀਕ ਹੈ ਠੀਕ ਹੈ ਠੀਕ ਹੈ, ਬੱਲੇ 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 ਬੱਲੇ।
ਹਾਂ, ਜਿੱਥੇ ਭਗਤ ਸਿੰਘ ਦੀ ਫੋਟੋ ਲੱਗੀ ਵੀ ਨਹੀਂ ਉਹਨਾਂ ਦੇ ਉਰਲੇ ਪਾਸੇ ਬੇਲੇ ਚੌਂਕ।
ਹਾਂ ਹਾਂ ਹਾਂ, ਅੱਛਾ ਠੀਕ ਹੈ।
ਹਾਂ,
ਗੱਲ ਸੁਣ ਲੈ ਜੀ, ਚੱਕਰ ਪਤਾ ਕਿਆ ਗੱਲ ਆ,
ਮੈਂ ਸਨ
ਹਾਂ
ਇੱਟ ਤਾਂ ਅਸੀਂ ਲਾ ਦਈਏ, ਇਹ ਸੀ ਗੱਲ ਨਹੀਂ।
ਇਕੱਤਰ ਦਾ ਕੰਮ ਕਰਦਾ,
ਜੇ ਅਸੀਂ ਲਪਾਈ ਕਰਨ ਜਾਣਦੇ, ਅਸੀਂ ਇੱਟਾਂ ਲਾਉਣ ਵੀ ਜਾਣਦੇ, ਉਸਤਾਦ ਤੇ ਬਗੈਰ ਕੋਈ ਗੁਣ ਨਹੀਂ ਆਉਂਦਾ।
ਹਾਂ, ਇਹ ਗੱਲ ਹੈਗੀ ਆ।
ਗੁਰੂ ਬਿਨਾਂ ਗਤ ਨਹੀਂ।
ਗੁਰੂ ਗੁਨਾ ਗਾਤ ਨਹੀਂ। ਸਾਨੂੰ ਇੱਟਾਂ ਇਹ ਖਾਤੇ ਰਖਾਉਂਗੇ
ਹਾਂ
ਸਾਡਾ ਗੁਰੂ ਹੋ ਗਿਆ ਬਾਬਾ ਵਿਸ਼ਵਕਰਮਾ।
ਹਾਂ, ਬਾਬਾ ਵਿਸ਼ਵਕਰਮਾ।
ਹਾਂ, ਮੰਦਰ ਬਣਾਇਆ
ਕਰਮਾ ਦਾ ਹੈਗਾ ਹੀ ਹੈਗਾ ਭਲਾ,
ਹਾਂ
ਬਾਬਾ ਵਿਸ਼ਵਕਰਮਾ ਮੰਦਰ।
ਹੈਗਾ ਹੈਗਾ ਉਹਦਾ ਭਲਾ ਹੈਗਾ ਹੀ, ਗੁਰੂ ਹੈਗਾ
ਹਾਂ ਬਸ,
ਹਾਂ, ਬਸ ਹੋਰ ਦੱਸ ਹਨਾ।
ਉਹ ਆਪ ਪਰਮੇਸ਼ਰ ਆ ਖੁਦ।
ਫਿਰ ਮੰਦਰ ਬਣਾਏ, ਫਿਰ ਰਾਮ ਮੰਦਰ ਦਾ ਕੰਮ ਕਰਿਆ, ਰੋਪੜ ਰਾਮ ਮੰਦਰ ਦਾ ਵੀ ਕੰਮ ਕਰਿਆ।
ਚੰਗੋ ਜੀ, ਚੰਗਾ ਜੀ, ਇੱਟਾਂ ਥੱਲੇ ਲੱਗੇ ਹੋਏ ਕੋ ਭਾਈ।
ਉਹਦਾ ਆਪਣੀ ਕਾ ਡਿਊਟੀ ਪਰ ਚੱਲੇ ਜੀ ਆਪਾਂ ਤਾਂ, ਕਹਿ ਗੱਲਾਂ ਨਹੀਂ ਮੁੱਕਣੀਆਂ ਕਹਿ।
ਅਸੀਂ ਵੀ ਡਿਊਟੀ 'ਤੇ ਚੱਲੇ, ਡਿਊਟੀ ਡਿਊਟੀ
ਚੱਲ ਤੂੰ ਵੀ ਡਿਊਟੀ ਪਰ ਜਾ। ਸੋ ਹੁਣ ਬਾਹਰਲੇ ਪਾਸੇ ਕਰੂੰਗਾ ਪੈਡ ਉੱਥੇ।
ਬਾਹਰਲੇ ਪਾਸੇ ਕਰਨ ਲੱਗੇ ਆ।
ਚੱਲ ਮੈਂ ਵੀ ਆ ਗਿਆ ਤੇਰੇ ਕੋਲ ਹਨਾ, ਠੀਕ ਹੈ ਨਾ?
ਆ ਜਾ ਕੇ ਗੱਡ ਵੀ ਚੁਕਾਉਣੇ ਆ
ਐਂ ਕਰ ਭਾਈ, ਸਾਡਾ ਸੋਮਰਾਤ ਦਾ ਹੀਲਾ ਕਰ।
ਹਾਂ ਹਾਂ, ਸੋਮਰਸ ਦਾ ਹੀਲਾ
ਹਾਂ, ਤੇਰੇ ਆਉਂਦੇ ਨੂੰ ਮਿੱਟੀ ਨਿਕਲੀ ਹੋਈ ਹੋਊਗੀ।
ਸੋਮਰਾਜ ਹੋਣੀ ਉਹ
ਹਲ, ਇਹ ਸੋਮਰਸ ਤੇ ਬਗੈਰ ਨਹੀਂ ਜੀ ਚੱਲਦਾ ਹੈ।
ਨਾ ਜੀ, ਇਹਦਾ ਜਿਹੜਾ ਚੱਲਣਾ ਕਲਾਕਾਰ, ਮੈਂ ਨਹੀਂ ਚੱਲਦਾ ਇਹਦੇ ਬਗੈਰ ਬਾਈ।
ਬਾਈ ਹੈ ਬਾਈ, ਉਹ ਸੰਤਾ ਮਿਸਤਰੀ ਮਰ ਗਿਆ ਨਾ ਭੈਣੀ ਵਾਲਾ, ਜੈਤੋ ਮੰਡੀ ਲੈਂਟਰ ਪਾ ਕੇ ਆਇਆ ਮੈਂ, ਪਾਲੀ ਜੇਤ ਵਾਲੀ ਆ ਜਿਹੜਾ ਗੀਤ ਲਿਖਦਾ।
ਹਾਂਜੀ ਹਾਂਜੀ, ਅੱਛਾ, ਹੂੰ ਹਾਂ, ਅੱਛਾ ਵਾ ਠੀਕ ਆ, ਆਹ ਗੱਲ ਆ ਨਾ, ਇਕੱਠੇ ਆਹ ਗੱਲ ਬਣੀ ਨਾ।
ਹਾਂ, ਤੇ ਅਸੀਂ ਦਬੇ ਨਹੀਂ ਉੱਥੇ ਵੀ। ਹਾਂ, ਜਿਹੜਾ ਸੇਵਾ ਬਾਬਾ ਅਵਤਾਰ ਬਾਬਾ ਜੀ ਭਾਵਾਲੀ ਆ ਦੇ ਕੇ ਗਿਆ ਤਾਂ ਮੈਨੂੰ।
ਹਾਂ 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 ਹਾਂ, ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ,
ਹਾਂ, ਜੈਤੋ ਮੰਡੀ ਗੁਰਦੁਆਰਾ ਲੈਂਟਰ ਪਾਇਆ ਤਾ, ਜਿੱਥੇ ਦਾ ਮਸਤ ਬਾਬਾ ਪਿੰਡ ਆ ਮਸਤ ਬਾਬੇ ਦਾ।
ਮੈਂ ਸਮਝ ਗਿਆ ਸਮਝ ਗਿਆ ਸਮਝ ਗਿਆ ਸਮਝ ਗਿਆ। ਚੱਲ ਖਿੱਚਦੇ ਕੰਮ ਫਿਰ, ਚੱਲ ਕੇ ਉਧਰ ਨੂੰ ਆ ਗਿਆ ਮੈਂ ਵੀ ਤੇਰੇ ਕੋਲ ਨੂੰ ਹਨਾ, ਆ ਗਿਆ ਮੈਂ ਉੱਧਰ ਨੂੰ।
ਅਸੀਂ ਕੋਈ ਕੋਈ ਸੇਵਾ ਕਰੀ ਆ ਆ ਜਾ।
ਹਾਂਜੀ ਵੀਰਾ ਜੀ।
ਬੋਤਲ ਫੜ ਲੈ ਇੱਕ ਡਾਲਰ ਰਮ ਦੀ।
ਅੱਛਾ ਜੀ, ਓਕੇ।
ਹਾਂ, ਬਾਕੀ ਤੁਹਾਡੇ ਆਉਂਦੇ ਨੂੰ ਕੰਮ ਕਲੀਅਰ ਹੋਊਗਾ।
ਨਹੀਂ ਗੱਲ ਏਦਾਂ ਵੀ ਮੈਂ ਤੈਨੂੰ ਪਹਿਲਾਂ ਕਿਹਾ ਤਾਂ ਦਾਰੂ ਪੀ ਕੇ ਕੰਮ ਨਹੀਂ ਕਰਨਾ, ਬੀੜੀ ਸਿਗਰਟ ਤੈਨੂੰ ਅਲਾਉ ਕਰਤੀ ਮੈਂ
ਨਹੀਂ ਨਾ, ਮੇਰਾ ਮੇਰਾ ਆਧੀਆ ਪੀਤਾ ਹੋਇਆ ਤਾਂ ਯਾਰ ਵੀ, ਜਦ ਮੇਰਾ ਆਧੀਆ ਪੌਣੀ ਬੋਤਲ ਪੀਤੀ ਹੋਈ ਜਦ ਮੈਂ ਤੇਰੇ ਨਾਲ ਆਇਆ।
ਉੱਤੇ।
ਮੈਂ ਕਿਹਾ ਸੋ ਵੀ ਰਹਿਣਾ ਚੌਵੀ ਘੰਟੇ, ਤੈਨੂੰ ਤੈਨੂੰ ਜੇ ਕੰਮ ਦੀ ਦਿੱਕਤ ਆਵੇ, ਤੈਨੂੰ ਹਜੇ ਵੀ ਯਕੀਨ ਨਹੀਂ ਹੈ।
ਅੱਛਾ
ਤੂੰ ਯਕੀਨ ਕਰ ਬਸ, ਤੂੰ ਹੁਣ ਫੜ ਲਿਆ, ਪੀਊਂਗਾ ਹੀ ਬਾਅਦ ਚ।
ਆ ਚਲ ਇਹ ਵੀ ਠੀਕ ਰਹੀ। ਚਲ ਹਾਂ ਇਹ ਰਹਿ ਗਈ, ਮੈਂ ਫੜਨ ਚਲੇ ਜਾਂਦਾ ਦੁਪਹਿਰ ਨੂੰ, ਦੁਪਹਿਰ ਵਾਲੀ ਰੋਟੀ ਦੇ ਟਾਈਮ ਗੱਲ ਆ ਜੂ, ਠੀਕ ਆ ਨਾ?
ਤੂੰ ਇੱਥੇ ਰੱਖ ਦੇ ਭਾਈ, ਨਹੀਂ ਵੀ ਭਾਈ ਆ ਭਾਈ, ਤੂੰ ਰੱਖ ਦੇ, ਮੈਂ ਉੱਥੇ ਰੱਖ ਦੇ, ਤੇਰਾ ਕੰਮ ਹੋਦੇ ਬਾਅਦ ਪੀਊਂਗਾ।
ਠੀਕ ਆ, ਚਲ ਇਹ ਵੀ ਗੱਲ ਆ, ਠੀਕ ਆ।
ਆ ਵੀ ਗੱਲਾਂ ਜੀ ਸਮਾਨ ਹੋ ਯਾਰ, ਅਸੀਂ ਉਹ ਬਾਂਸ ਥੋੜੋਂ, ਅਸੀਂ ਤਾਂ ਪੱਤਰ ਲਗਾਈ ਬੰਦੇ ਆ।
ਹਾਂ ਚੱਲ ਕਰ ਲੈ ਕੰਮ, ਓਕੇ।
ਕੋਈ ਗੱਲ ਨੀ, ਉੱਥੇ ਰੱਖ।
ਮਿਸਤਰੀ ਲੱਗਿਆ ਹੁਣ ਪੱਕੇ ਪੈਂਚਰ ਲਾਉਣ, ਕਹਿੰਦਾ ਬੰਦੇ ਕਰ ਦੇਵਾਂ ਸਾਰਾ ਹੀ। ਮੈਂ ਕਿਹਾ ਕਰਦੇ ਭਾਈ ਬੰਦ, ਹੋਰ ਕਿਆ ਕਰਨਾ ਹੁਣ, ਹਵਾ ਬੰਦ ਹੋ ਜਾਵੇ ਇੱਥੇ ਤੇ ਹੋਰ ਕਿਆ ਚਾਹੀਦਾ। ਦੱਬ ਕੇ ਢੱਕਣ ਲਾ ਦੇ, ਭਾਫ ਨਾ ਨਿਕਲੇ ਬਾਹਰ ਵਾਲਾ ਕੰਮ ਹੋ ਜੂ।
ਉਹ ਕਹਿੰਦਾ ਕਹਿੰਦਾ ਜਿਸ ਕੀ ਖੋਈ ਮੇਮਣੀ ਆਣ ਖੜੇ ਦਰਬਾਰ, ਢੱਕਣ ਦੇ ਕੇ ਢੱਕ ਦਿਓ, ਭਾਫ ਨਾ ਨਿਕਲੇ ਬਾਹਰ।
ਹਾਂ ਹਾਂ ਹਾਂ, ਅੱਛਾ, ਆਈ ਦੀ ਗੱਲ ਕੋਈ।
ਹਾਂ, ਉਹ ਗਿਆਨੀ ਦਾ ਕੋਈ ਉਹ ਕਿਸੇ ਭੇਡਾਂ ਚਾਰਦੇ ਤੇ ਉਹ ਚੱਕ ਲਿਆ, ਉਹ ਕਹਿੰਦਾ ਮੇਰੀ ਮੇਮਣੀ ਖੋ ਗਈ।
ਅੱਛਾ, ਹਾਂ ਹਾਂ ਹਾਂ,
ਉਹ ਉਹਨਾਂ ਤੁਕ ਤੁਕ ਸੁਣਦੀ, ਇਹਨਾਂ ਨੂੰ ਪਤਾ ਪਾਠੀਆਂ ਨੂੰ ਵੀ ਕਿਆ ਤੁਕ ਸੁਣਾਉਣੀ ਆ।
ਅੱਛਾ,
ਕਹਿੰਦਾ ਜਿਸ ਕੀ ਖੋ ਗਈ ਮੇਮਣੀ, ਉਹ ਪਹੁੰਚ ਗਿਆ ਉੱਥੇ, ਉਹ ਆਣ ਖੜੇ ਦਰਬਾਰ, ਢੱਕਣ ਦੇ ਢਾਬਾ ਵੀ ਭਾਫ ਵੀ ਨਾ ਨਿਕਲੇ, ਮੁਸਕ ਮਾਰੂਗਾ।
ਹਾਂ। ਚਲੋ ਗਿਆਨੀ ਸ਼ਬਦ ਗਲਤ ਬੋਲਤਾ ਤਾ ਥੋੜਾ ਜਿਹਾ, ਕੋਈ ਹੋਰ ਹੋ ਸਕਦਾ ਤਾ ਵੀ ਕੋਈ ਬੰਦੇ ਇਹੋ ਜਿਹੇ ਤੇ।
ਇਹ ਨਹੀਂ ਪਤਾ ਕੌਣ ਤਾਂ ਇਹ, ਜਾਣੀ ਨਾਂ ਦਾ ਇਹਨਾਂ ਦਾ ਬਦਨਾਮ ਤਾਂ ਹੋਇਆ ਹੀ ਆ।
ਹਾਂ, ਇਹ ਨਹੀਂ ਪਤਾ, ਜਾਣੀ ਨੌ ਬਦਨਾਮ ਹੋ ਗਿਆ ਵਾਕਈ, ਇਹ ਗੱਲ ਤੇਰੀ ਮੈਂ ਮੰਨਦਾ।
ਹਾਂ, ਬੰਦੇ ਜਿਹੜੇ ਮਰਜੀ ਹੋਣ, ਐ ਨਹੀਂ ਪਤਾ। ਉਹ ਮੇਮਣੀ ਵਾਲਾ ਵੀ ਪਹੁੰਚ ਗਿਆ ਉੱਥੇ
ਹਾਂ, ਮੇਮਣੀ ਵਾਲਾ ਵੀ ਬਹੁਤ ਜੀ।
ਵੀ ਕਹਿੰਦਾ ਵੀ ਕੀ ਹੁਣ ਸਿੰਘ ਆ,
ਚੱਲ ਹਾਂ, ਨਹੀਂ ਇੱਥੇ ਉੱਪਰ ਨਹੀਂ ਫਸਣਾ ਤੇਰੇ ਕੁਝ ਵੀ।
ਜਿਹੜਾ ਸਿੰਘ ਆ ਉਹ ਖਾਂਦੇ ਨਹੀਂ ਹੈਗੇ ਆਪਣੇ ਡਾਲੇ ਖਾਂਦੇ, ਮੀਟ ਨੂੰ ਡਾਲੇ ਖਾਂਦੇ।
ਹਾਂ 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 ਹਾਂ, ਅੱਛਾ ਅੱਛਾ, ਦੂਏ ਸਿੰਘਾਂ ਦੀ ਗੱਲ ਕਰਦਾ ਤੂੰ।
ਹਾਂ, ਉਹ ਲੈ ਗਏ ਤੇ
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਆਪਾਂ
ਡਾਲੇ ਖਾਂਦੇ ਨਹੀਂ ਸਿੰਘ।
ਡਲੇ ਖਾਣੇ ਵਾਲੇ ਸਿੰਘਾਂ ਦੀ ਗੱਲ ਕਰਦਾ, ਸਮਝਿਆ, ਹੈਗੇ ਹੈਗੇ ਬੰਦੇ।
ਮੈਂ ਉੱਥੇ ਵੀ ਕੰਮ ਕਰਿਆ ਇਹਨਾਂ ਦੇ।
ਨਾ ਇੱਕ ਹੋਰ ਚੀਜ਼ ਵੀ ਆ, ਆਪਾਂ ਦੱਖਣ ਵਾਲੀ ਸਾਈਡ ਨੂੰ ਚਲੇ ਜਾਈਏ ਨਾ ਜੇ, ਉਧਰ ਜਿਹੜੀ ਸਿੱਖ ਕੌਮ ਹੈਗੀ ਆ, ਮਤਲਬ ਉਹ ਛਕਦੇ ਆ ਬਾਈ ਇਹ ਚੀਜ਼ਾਂ ਨੂੰ।
ਮੈਂ ਖੁਦ ਮੈਂ ਇੱਥੇ ਜਿਹੜਾ ਬਾਬਾ ਹਾਂ ਉੱਥੇ ਛੇ ਸੁਣ ਲਓ, ਛੇ ਕੋਲ ਦੇ ਬਾਬੇ ਦੇ ਜਿਹੜਾ ਆਹ ਸਦਾਬਤ ਗੁਰਦੁਆਰਾ, ਇਹ ਸਿੰਘਾਂ ਦਾ ਮੈਂ ਡੇਰਾ ਬਣਾਇਆ, ਵੀਹ ਦਿਨ ਲਾਏ ਮੈਂ।
ਨਾ ਨਾ ਲਈ ਕਿਸੇ ਬਾਬੇ ਦਾ, ਕਿਤੇ ਮਗਰ ਪੈ ਜਾਣਾ ਆਪਣੇ। ਹਾਂ ਹਾਂਜੀ, ਅੱਛਾ ਠੀਕ ਹੈ, ਹਾਂ
ਜਿਹੜੇ ਆਨੰਦਪੁਰ ਦੇ ਸਿੰਘ ਸ਼ਹੀਦ ਹੋ ਗਏ ਤੇ ਉਹਨਾਂ ਦੀ ਯਾਦ ਵਾਸਤੇ ਬਣਾਈ ਉੱਥੇ।
ਹਾਂ, ਅੱਛਾ, ਜ਼ਿਆਦਾ ਤਾਂ ਬਣਾਤੀ, ਠੀਕ ਹੈ ਠੀਕ।
ਹਾਂ, ਮੈਂ ਬਾਬਾ ਜੀ ਛੇ ਕੋ ਬਾਬੇ ਦੇ ਉਹਨਾਂ ਦਾ ਕਰਿਆ, ਫਿਰ ਮੇਰਾ ਨੰਬਰ ਵੀ ਲੈ ਕੇ ਬਾਬੇ।
ਹੂੰ, ਅੱਛਾ, ਉਹਨਾਂ ਦਾ ਕੰਮ ਕਰਿਆ ਤਾਂ ਤੈਂ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, I T I ਕੋਲ ਨਾ ਸਦਰਬਾਦ ਗੁਰਦੁਆਰੇ ਮੂਹਰੇ ਡੇਰਾ ਸੀ।
ਹਾਂ, ਇੱਕ ਤਾਂ ਤੂੰ ਜਦ ਗੱਲ ਸ਼ੁਰੂ ਕਰਦਾ ਲੱਗਦਾ ਹੈ ਵੀ ਕਿਤੇ ਹੋਰ ਨਿਬੜੂਗੀ ਗੱਲ, ਪਰ ਨਿਬੜਦੀ ਕਿਤੇ ਹੋਰ ਹੀ ਜਾ ਕੇ ਆ ਉਹ।
ਲੈ
ਮੈਂ ਬੰਦਾ ਸੋਚਦਾ ਵੀ ਜਦ ਗੱਲ ਉੱਧਰ ਨੂੰ ਜਾਊਗੀ। ਚੱਲ ਕੋਈ ਗੱਲ ਨਹੀਂ, ਠੀਕ ਹੈ। ਹੁਣ ਬਣਾ ਕੇ ਜੀ ਇੱਥੇ ਥੋੜੇ ਟਾਈਮ ਤੱਕ ਫਿਰ।
ਬਾਬੇ ਨੇ ਉਹਨਾਂ ਦੀ ਯਾਦਦਾਸ਼ਤ ਬਣਾਈ। ਬਾਬਾ ਜੀ ਕਹਿੰਦਾ ਵੀ ਅਠਾਰਾਂ ਲੱਖ ਦੀ ਜਗ੍ਹਾ ਲਈ ਸੀ ਇਹ। ਹਾਂ, ਮੈਨੂੰ ਦੱਸਦੇ ਬਾਬਾ ਜੀ ਸੇਗੋ ਵਾਲੇ, ਕਹਿੰਦੇ ਤਾਂ ਸਿੰਘਾਂ ਦੀ ਯਾਦਦਾਸ਼ਤ ਬਣਾਈ ਜਾਂ ਉੱਥੇ ਬਾਜਵਾ ਪੁਲਿਸ ਵਾਲੇ ਦਾ ਪਿਆ ਤਾ ਉਹ ਡੇਰਾ ਬਣਾਇਆ ਤਾ।
ਅੱਛਾ, ਸਹੀ ਗੱਲ। ਹਾਂ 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 ਹਾਂ,
ਮੈਂ ਉੱਥੇ ਰਿਹਾ ਪੰਦਰਾਂ ਵੀਹ ਦਿਨ, ਨਾਲੇ ਫੁੱਲ ਨਾਲੇ ਫਲੀਆਂ, ਨਾਲੇ ਸੇਵਾ ਕਰੀ, ਨਾਲੇ ਬਾਬੇ ਨੇ ਪੈਸੇ ਦਿੱਤੇ।
ਠੀਕ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਤੇ ਅੱਛਾ ਮੈਨੂੰ ਐਂ ਦੱਸੋ ਵੀ ਅੱਜ ਤਾਂ ਨਹੀਂ ਦੇਖਣ ਨੂੰ ਮਿਲੀਆਂ ਫਿਰ ਉਹ ਬਹਿਣਾ?
ਅੱਜ ਨਹੀਂ ਦੇਖੀਆਂ। ਹਾਂ,
ਕੱਲ ਤਾਂ ਉਹਨਾਂ ਨੇ ਆਪਣੇ ਇੱਥੇ ਨੂੰ ਗੇੜੇ ਚਾਰ ਪੰਜ ਦਿੱਤੇ। ਚਲੋ, ਬਹੁਤ ਸੋਹਣੀ ਕਣਕ ਹੈ ਜੀ ਇੱਧਰ, ਬੂਟੇ ਬਹੁਤ ਸੋਹਣੇ ਖੜੇ, ਬਿੰਦਰ ਦੇ ਬੂਟੇ ਹੈ ਜੀ।
ਉਹ ਜੀ ਮੰਨ ਗਏ
ਸ਼ਾਇਦ ਮੈਨੂੰ ਲੱਗਦਾ ਸੇਲ ਹੋ ਗਏ ਇਹ, ਪਤਾ ਨਹੀਂ ਮੈਨੂੰ ਹੁਣ ਪਰ।
ਫੇਰ ਹੋ
ਲਓ ਜੀ, ਅਸੀਂ ਕੋਟਾ ਇੱਧਰ ਕਰਤਾ, ਮਹਾ ਮਿਸਤਰੀ ਨੂੰ ਸੱਦ ਕੇ ਇੱਧਰ ਸਾਫ਼ ਸਫਾਈ ਕਰਤੀ ਇਹਦੀ ਸਾਰੇ ਦੀ। ਮਹਾ ਮਿਸਤਰੀ ਨੂੰ ਬੁਲਾ ਕੇ ਪੁੱਛ ਲਈਏ ਇੱਕ ਵਾਰ, ਬਾਅਦ ਵਿੱਚ ਫਿਰ ਇਹ ਨਾ ਕਰੇ ਕੁੜ ਕੁੜ ਵੀ ਤੁਸੀਂ ਐਂ ਕਰਤਾ ਉਹ ਕਰਤਾ।
ਥੋੜੀ ਕਿੱਥੇ ਪਾਉਣੀ ਦੇਖਾਂ ਮੈਂ ਥੱਲੇ ਤੋਂ
ਥੱਲੇ ਵੀ ਉਤਰਨਾ, ਉਹ ਉੱਥੇ ਨੂੰ ਫਿਰ ਉਹਨੂੰ ਫੜ ਕੇ ਉਤਰਨਾ ਪੈਣਾ, ਮਿੱਟੀ ਨਾ ਹੁਣ ਪਾਉਂਦੀ ਥੱਲੇ ਗੇਰੀ।
ਆਏਂ ਕਰ, ਮੈਨੂੰ ਰੋੜੇ ਫੜਾ ਥੱਲੇ ਰੱਖ ਲਵਾਂ ਹੁੰਦਿਆਂ ਫਿਰ
ਰੋੜੇ ਖੁੰਝਿਆਂ ਪਰ ਰੋੜੇ ਰੱਖਣੇ ਤੂੰ ਫਿਰ ਉਹ ਕਿੱਥੇ ਤੂੰ ਐਵੇਂ ਕਿਵੇਂ ਰੱਖੂਗਾ?
ਬਾਈਕਾਂ ਰੱਖਦੇ ਵੀ ਬਾਈਕਾਂ ਇੰਨੀ ਰੋੜੀ ਪਾ
ਉਹ ਸਾਰੇ ਵਿੱਚੇ ਪਾ ਦੇਣੀ ਸੀ ਰੋੜੀ, ਹੁਣ ਕਿੰਨਾ ਕੁ ਫਰਕ ਪੈਣ ਲੱਗਿਆ।
ਉਹ ਰੋੜਾ ਇੱਕ ਰੱਖ ਲਵਾਂ, ਇੰਨੀ ਮੋਟੀ ਪਾ ਦਿਓ।
ਅੱਛਾ,
ਹਾਂ, ਮੋਟੀ ਦਾ ਨੀ ਫਰਕ
ਉਹ ਤੇਰੀ ਗੱਲ ਠੀਕ ਆ, ਹਾਂ ਉਹ ਵੀ ਗੱਲ ਨਿਬੇੜ ਕੰਮ ਗੱਲ ਤੇਰੀ ਸੋਲਾਂ ਨੇ, ਕਿਉਂਕਿ ਵਿੱਚ ਬੈਠ ਕੇ ਭੰਨਣੀ ਉਹਨੇ।
ਭੰਨਣੀ ਆ ਬਈ।
ਮੈਂ ਸਮਝ ਗਿਆ ਤੇਰੀ ਗੱਲ। ਉਹ ਪਏ ਆ ਰੋੜੇ ਫਿਰ ਬਾਬੇ ਉੱਧਰ ਹੋਰ, ਯਾਨੀ ਉਹ ਥੱਲੇ ਪੱਧਰਾ ਕੰਮ।
ਹਾਂ ਹਾਂ ਠੀਕ। ਚੱਲ ਉੱਪਰ ਕਰ ਲੈਣਾ, ਉਹਦਾ ਲੈਵਲ ਅਸੀਂ ਉੱਪਰ ਕਰ ਲੈਣਾ, ਹੇਠ ਉੱਪਰ ਅਸੀਂ ਕਰ ਲੈਣਾ।
ਚਲੋ ਠੀਕ ਹੈ। ਅੱਛਾ ਨਹੀਂ ਥੱਲੇ ਪਾਣੀ ਵੀ ਸਹੀ ਖੜੇ ਨਾ,
ਉਹ ਮਹਾਂ ਸਹੀ ਖੜੂਗਾ।
ਬਜਰੀ ਕਾ ਕਰ ਦੇਣਾ ਲੇਵਲ ਹੈ। ਸ਼ਾਬਾਸ਼, ਘੈਂਟ ਮੁੰਡਾ ਤੂੰ ਤਾਂ ਫਿਰ।
ਪਾਣੀ ਦਾ ਲੈਵਲ ਤਾਂ ਇੱਕ ਹੁੰਦਾ,
ਪਾਣੀ ਦਾ ਲੈਵਲ ਇੱਕ ਹੁੰਦਾ। ਹੂੰ, ਉਹਨੇ ਇੱਕੋ ਲੈਵਲ ਤੇ ਖੜਨਾ।
ਉਹਨੇ ਇੱਕ ਲੈਵਲ 'ਤੇ ਖੜਨਾ ਪਾਣੀ।
ਮੈਂ ਮੰਨ ਗਿਆ ਤੇਰੀ ਗੱਲ। ਉਹ ਤੇਰੀ
ਕੋਈ ਬਸ ਸਮਾਈ ਮਹਿਕਮਾ ਨਾ ਜਾਂ ਆਪਾਂ ਪਾਣੀ ਕਰਦੇ ਆ।
ਇੱਕ ਉਹ ਹੋ ਗਿਆ ਕੰਮ ਉਹੀ ਹੈ ਨਾ, ਜਿਹੜਾ ਹੋਣਾ ਨਹੀਂ ਤਾਂ ਚਾਹੀਦਾ ਉਹੀ ਹੋ ਗਿਆ। ਮਿੱਟੀ ਗੇਰਤੀ, ਵਿਚਾਰਾ ਕੱਢਦਾ ਮਰ ਗਿਆ ਬੰਦਾ ਮੇਰਾ ਆੜੀ। ਐਨੀ ਮੋਟੀ ਪਾਉਣੀ ਹੈ
ਹਾਂ, ਇੰਨੀ ਮੋਟੀ ਬਹੁਤ ਘੱਟ ਆ ਇਹ, ਇਹ ਤਿੰਨ ਇੰਚੀ ਆ।
ਐਨੀ ਇਹ ਪਾ ਕੇ ਫਿਰ ਇਹਦੇ 'ਤੇ ਬਜਰੀ ਕਿੰਨੀ ਮੋਟੀ?
ਮੈਂ ਪਾਊਗਾ ਇੰਨੀ।
ਚਾਰੇ ਚਾਰੇ ਖੁੰਝਿਆਂ 'ਚ ਰੱਖਦੇ ਹੁਣ ਇੱਕ ਇੱਕ ਯਾਰ।
ਹਾਂ ਹਾਂ, ਚਾਰ ਕੁਇੰਟਲ
ਫਿਰ ਕਿੱਥੇ ਹੈ ਤੂੰ? ਤਿੰਨ ਕਾਹਦੇ ਰੱਖਤੇ ਇੱਥੇ?
ਉਹ ਆਂਦੇ ਚੌਥਾ ਵੀ ਆਉਂਦਾ।
ਇਹ ਫਿਰ ਤਾਂ ਤਿੰਨ ਤਾਂ ਇੱਧਰ ਹੀ ਰੱਖਦੇ ਹਲ, ਖੁੰਝੇ ਦੋ ਪਏ ਤੇਰੇ।
ਮੈਂ ਫਿਰ ਯਾਰ ਆ ਗੱਬੇ ਸੈਂਟਰ 'ਚ ਵੀ ਰੱਖ ਦੇਵਾਂ।
ਲੈ ਫਿਰ ਤੂੰ ਕਹਿ ਵੀ ਦੋ ਤਿੰਨ ਰੋੜੇ ਹੋਰ ਦੇ ਫਿਰ।
ਆਵੇ ਸੈਂਟਰ ਮੈਂ ਤਾਂ ਰੱਖਣਾ, ਹੁਣ ਸੈਂਟਰ ਮੈਂ ਜਾਣਾ ਆਪਾਂ।
ਆ ਗਿਆ, ਖੜ ਜਾ, ਲੈ ਫੜਾਉਂਦਾ ਤੈਨੂੰ ਦੋ ਰੋੜੇ ਹੋਰ ਫਿਰ। ਆਹੀ ਹੋਣੀ ਹੈ ਗੱਲ ਹੁਣ ਫਿਰ। ਹੂੰ, ਇੱਥੇ ਤੇ ਦੋ ਰੋੜੇ, ਦੋ ਰੋੜੇ, ਇੱਕ ਆ ਹੋ ਗਿਆ।
ਕੇਜਰੀਵਾਲ ਨੂੰ ਪ੍ਰਧਾਨ ਮੰਤਰੀ
ਓਏ ਰੱਬਾ, ਓਏ ਆ ਕਿਆ ਹੋ ਗਿਆ ਤਾ। ਚਲੋ ਹਾਂ,
ਉਹਦੀ ਤਰ੍ਹਾਂ ਲੋਕ ਅੱਕ ਕੇ ਜ਼ਿਮੀਦਾਰ
ਅੱਛਾ ਆ ਲੈ, ਦੇਖ ਕੇ ਬਚਾ ਕੇ।
ਉਹਦਾ ਦਿਹਾੜੀਦਾਰ ਨੂੰ ਕੁਛ ਨਹੀਂ ਦਿੰਦਾ ਹੈਗਾ, ਉੱਧਰ ਲਈ ਜਾਂਦਾ ਜਾ ਕੇ ਗੁਜਰਾਤ ਵਿੱਚ ਜਾਂ ਉਹਦੇ ਵਿੱਚ ਬਿਹਾਰ ਚ ਦਿੰਦਾ। ਦੱਸੋ ਸਾਨੂੰ ਕਿਆ ਦਿੰਦਾ ਹੁੰਦਾ ਹੈਗਾ।
ਠੀਕ ਆ, ਹੁਣ ਤੂੰ ਮਾੜਾ ਜਿਹਾ ਬੈਠ ਕੇ ਦੇਖ ਲੈ ਵੀ ਪੱਧਰਾ ਹੀ ਲੱਗਦਾ ਤੇਰਾ ਸਮਾਨ ਇਹ।
ਮੈਂ ਬੈਠ ਕੇ ਦੇਖਦਾ ਪਹਿਲਾਂ ਹੀ ਹੋਰ ਫੜਾ ਇੱਕ ਕਰੋੜ ਇਹ ਸੈਂਟਰ 'ਚ ਰੱਖਣਾ।
ਉਹ ਤੇਰੀ ਫਿਰ ਇੱਕ ਸੈਂਟਰ 'ਚ ਵੀ ਫਿਰ ਤਾਂ ਤੂੰ ਖਾਸੇ ਨੂੰ ਖਾ ਪਹਿਲਾਂ ਗੇਰ ਲੈਂਦਾ, ਫਿਰ ਦੋ ਰੋੜੇ ਲੈ ਕੇ ਕਾਹਦੇ ਉਤਰਿਆ ਥੱਲੇ ਨੂੰ। ਬੰਦਾ ਨਹੀਂ ਤੂੰ ਠੀਕ ਹੈਗਾ ਯਾਰ, ਮੈਨੂੰ ਉਲਝਾ ਲਿਆ ਤਾਂ ਹੁਣ। ਖੜ ਜਾ ਹੁਣ, ਰੋੜੇ ਵੀ ਤਾਂ ਇੱਕੋ ਕੰਪਨੀ ਦੇ ਦੇਖਣ ਮੈਂ ਦੋ ਹੀ ਚਾਹੀਦੇ ਆ, ਤਿੰਨ ਚਾਹੀਦੇ ਆ, ਫਿਰ ਮੈਨੂੰ ਬੰਦੇ ਕਰਨਾ ਪੈਣਾ ਹੈ। ਇੱਥੇ ਤੇ ਮਾੜਾ ਜਿਹਾ ਆਪਣਾ ਖੜਨ ਵਾਸਤੇ ਨਾ ਬਣਾ ਲਾ ਜਗ੍ਹਾ ਤੂੰ ਜੇ ਬਣਾਉਣੀ ਹੋਵੇ।
ਨਾ ਨਾ, ਬਸ ਨੂੰ ਲੋੜ ਨਹੀਂ, ਬਸ ਇੱਥੇ ਹੀ ਬਣਾਇਆ।
ਓਕੇ, ਐਂ ਭਗਾ ਕੇ ਵਿੱਚ ਬਸ ਸਿੱਧਾ ਹੈ। ਠੀਕ ਆ ਗੱਲ ਤੇਰੀ ਇਹ ਵੀ। ਅਲੱਗ-ਅਲੱਗ ਜਗ੍ਹਾ ਨੂੰ ਘੇਰ ਲਈ ਹੈ ਨਾ, ਵਿੱਚ ਰੋੜਿਆਂ ਦੀਆਂ ਨਿਸ਼ਾਨੀਆਂ ਵੀ ਲਾਈਆਂ ਹੋਈਆਂ, ਉਹਨਾਂ ਦਾ ਵੀ ਧਿਆਨ ਰੱਖੀ ਕਿਤੇ ਉਹਨਾਂ ਨੂੰ ਵੀ ਨਾ ਕੁੱਟਦੀ ਵਿੱਚੇ। ਲਓ ਜੀ, ਰੋੜਾ ਗੇਰਤਾ, ਕੰਮ ਟੁੱਟ ਭੰਨਦਾ ਸ਼ੁਰੂ ਕਰ ਲਿਆ। ਇਧਰ ਜੱਗਾ ਸਿੰਘ ਜੀ ਜਾ ਰਹੇ ਨੇ। ਹਾਂ, ਸਤਿ ਸ੍ਰੀ ਅਕਾਲ, ਕਿੱਦਾਂ?
ਠੀਕ ਆ ਜੀ। ਲਿਆਓ ਕੋਈ ਬੱਚਾ ਬੁੱਚਾ ਇੱਕ ਅੱਧਾ ਰੱਖ ਲਓ, ਰੌਣਕ ਹੋ ਜੂਗੀ। ਇੱਕੇ ਰੱਖ ਲਓ, ਹੋਰ ਨਹੀਂ ਕੁਛ।
ਆਓ ਦੋ ਚਾਰ ਕੁ ਦੇਸੀ ਜਿਹੇ ਲਿਆ ਕੇ ਛੱਡ ਲਵਾਂ ਵਿੱਚ। ਚੱਲ ਆਏ ਵੀ ਹਾਂ,
ਉਹ ਰੌਣਕ ਜੀ ਤਾਂ ਹੋਊਗੀ। ਹਾਂ, ਹੌਸਲਾ ਜਿਹਾ ਹੋਊਗਾ ਵੀ ਵਧੂਗੇ।
ਗੱਲ ਤੇਰੀ ਠੀਕ ਹੈ ਨਾ,
ਨਾ ਮੇਰੇ ਬੜੇ ਹੁੰਦੇ ਆ, ਛੋਟੇ ਛੋਟੇ ਲਿਆ ਕੇ ਚਾਰ ਕੇ ਰੱਖ ਲੋ ਡੱਬੇ 'ਚ।
ਗੱਲ ਤੇਰੀ ਸੋਲਾਂ ਆਨੇ ਹੈ।
ਤਜਰਬਾ ਕਰੋ ਜੀ।
ਹਾਂ, ਤਜਰਬਾ ਤੇਰਾ ਮੰਨਦਾ ਮੈਂ ਤੇਰੀ ਗੱਲ।
ਆ ਕਿਆ ਪ੍ਰੋਜੈਕਟ ਬਣਾਈ?
ਇੱਥੇ ਆਪਾਂ ਪਾਣੀ ਸਟੋਰ ਕਰਾਂਗੇ
ਕਾਹਦੇ ਵਾਸਤੇ?
ਹਾਂ ਬੱਚਿਆਂ ਵਾਸਤੇ।
ਉਹ ਟੈਂਕੀ ਟਾਈਪ ਧਰਤੀ 'ਚ ਕਰ ਲਿਆ ਆਪਣਾ।
ਹਾਂ, ਟੈਂਕ ਧਰਤੀ 'ਚ ਕਰ ਲਾ, ਮਤਲਬ ਜੇ ਸਮਝ ਲਓ ਵੀ ਗਰਮੀਆਂ ਵਿੱਚ ਗਰਮ ਨਹੀਂ ਹੋਊਗਾ, ਤਾਜ਼ਾ ਜਿਹਾ ਪਾਣੀ ਚਲੇ ਜਾਇਆ ਕਰੂਗਾ ਉੱਪਰ ਹਨਾ।
ਠੀਕ ਹੈ, ਠੀਕ ਆ। ਉਹ ਉੱਥੇ ਹੀ ਉਨਾ ਹੀ ਖਰਚਾ ਟੈਂਕੀਆਂ ਨੂੰ ਆ ਜਾਣਾ, ਤਾਂ ਉਹਨਾਂ ਨੂੰ ਉੱਪਰ ਰੱਖਣੇ ਪੈਣੇ।
ਤੇ ਉਹ ਹਾਂ, ਨਾਲੇ ਆਏਂ ਆ ਵੀ ਪਾਣੀ ਟਰੀਟ ਹੋ ਜਾ ਕਰੂਗਾ ਉਰੇ। ਜਿਹੜਾ ਇਹ ਪਾਣੀ ਆਪਣਾ ਉੱਦਾਂ ਉੱਪਰ ਵਾਲਾ ਹੈ ਖਰਾਬ ਆ ਬੱਚਿਆਂ ਵਾਸਤੇ, ਇੱਥੇ ਪਾ ਕੇ ਵਿੱਚ ਦਵਾਈ ਪਾ ਕੇ ਆਪਣਾ ਸੈੱਟ ਹੋ ਲਿਆ ਕਰੂੰਗਾ ਜਦ ਤੱਕ ਉਹ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਨਹੀਂ ਗੱਲ? ਹੂੰ।
ਦੂਸਰਾ ਖੱਡਾ ਨਾ, ਦੂਸਰਾ ਖੱਡਾ ਮੈਂ ਕਿਹਾ ਉਹਦੇ ਵਾਸਤੇ ਅੰਦਰ ਵਾਲੇ ਪ੍ਰੋਜੈਕਟ ਵਾਸਤੇ ਉਹ ਮੈਂ ਕਹਿੰਦੇ ਉਹ ਸੋਚਿਆ ਤਾਂ ਉਹ ਉਹ ਤਾਂ ਦੂਜੀ ਢੋਲੀ ਮੈਂ ਉਹੀ ਕਹਿੰਦਾ, ਮੈਂ ਉਹਦਾ ਵੀ ਢੋਲੀਆਂ ਹੀ ਲਿਆਉਂਗੇ।
ਦੂਸਰਾ ਕਿੱਥੇ ਆ? ਨਹੀਂ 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 ਨਹੀਂ, ਉਹ ਐਡਾ ਬੜਾ ਕਿਤੇ ਸਾਰਾ ਪਿੰਡ ਵਾੜਨਾ ਤੇਰੇ, ਉਹਦੀਆਂ ਢੋਲੀਆਂ ਕੱਢ ਦੇਣੀਆਂ ਉੱਥੇ।
ਠੀਕ ਆ, ਠੀਕ ਆ, ਠੀਕ ਠੀਕ ਆ।
ਠੀਕ ਨਹੀਂ? ਉਹ ਵੀ ਠੀਕ ਆ। ਅੱਜ ਇੱਟ ਆਈ ਇਹ ਆਪਾਂ ਨੂੰ ਪੈਂਹਠ ਸੌ ਰੁਪਏ ਦੀ ਬਾਬੇ।
ਇੱਟ ਕਿਆ ਰੇਟ ਆ ਜੀ? ਕਿਹੜੇ ਪੱਠਾ ਜੀ?
ਉਹ ਆ ਤੁੰਗ ਵਾਲਿਆਂ ਦਾ, ਤੁੰਗ ਵਾਲਿਆਂ ਦੇ ਨਾਲ ਆ।
ਅੱਛੀ
ਆ ਨਾ ਨਾ ਇਹ ਪੈਂਦਾ ਉੱਧਰ, ਹਾਂ ਜਿਹੜਾ ਗੱਗੋ ਕੰਧਰਾਮ ਨਹੀਂ, ਉਹ ਪਰੇ ਪੈਂਦਾ ਆ, ਕੀੜੀ ਬਸੀ ਗਣੀ ਜਾ ਕੇ।
ਕਦਰਾਮ ਬਸੀ ਕੀੜੀ ਬਸੀ।
ਹਾਂ, ਉੱਧਰ ਪੈਂਹਠ ਸੌ ਨੂੰ ਇੱਟ ਉਹ ਦੇ ਖੜਕਾ ਕੇ ਵਧੀਆ ਇੱਟ ਤਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਪੈਂਹਠ ਸੌ ਤੇ ਵਧੀਆ। ਮੈਂ ਤਾਂ ਹੀ ਪੁੱਛਿਆ, ਮੈਂ ਵੀ ਲੈ ਕੇ ਆਇਆ ਤਾ ਜੀ।
ਅੱਛਾ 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 ਅੱਛਾ, ਭੱਦਲ ਵਾਲੀ ਸਾਈਡ ਤੇ
ਮੈਂ ਲੈ ਕੇ ਭੱਦਲ ਤੋਂ ਅਠਵੰਜਾ ਸੌ ਨੂੰ ਆਪ
ਫਿਰ। ਹਾਂ, ਅੱਛਾ, ਫਿਰ ਆਪ ਲੈ ਕੇ ਆਂਦਾ। ਹਾਂ, ਗੱਲ ਉੱਥੇ ਹੋ ਗਈ ਨਾ।
ਤਾਰ ਨੇ ਲਿਆਉਣ ਨੂੰ ਕੋਈ ਚੱਕਰ ਨਹੀਂ, ਭਰਿਆ ਖੜਾ।
ਨਾ ਲੋਡ ਤਾਂ ਉਹਨਾਂ ਨੇ ਕਰਤਾ ਤਾ।
ਹਾਂ, ਲੋਡ ਕਰਿਆ ਅਠਵੰਜਾ ਸੌ ਚ। ਜਿਹੜੇ ਮੱਝ ਚੱਠੇ ਉਹਦੇ ਕਹਿੰਦਾ ਛਾਂਟ ਕੇ ਪਾ ਲਾ।
ਹਾਂ
ਫਿਰ ਮੈਂ ਰੋੜੇ ਕਢਾਉਣ ਲੱਗ ਗਿਆ, ਮੈਂ ਰੋੜਾ ਨਹੀਂ ਪਾਉਣਾ।
ਠੀਕ ਹੈ, ਉਹ ਗੱਲ ਤੁਹਾਡੀ। ਹਾਂ
ਦੋ ਸੌ ਚੌਵੀ ਇੱਟ ਦੇ ਰੋੜੇ ਨਿਕਲੇ।
ਹਾਂ,
ਬਾਅਦ ਚ ਮੈਂ ਹੁਣ ਤਾਂ ਡਿੱਕਾ ਜਿਹਾ ਕਰਿਆ, ਰੋੜੇ ਵੀ ਉੱਪਰੇ ਲੱਦ ਦੇ। ਉਹ ਕਹਿੰਦਾ ਲੈ ਜਾ ਯਾਰ, ਰੋੜੇ ਵੀ ਲਦਾ ਲੈ, ਇੱਟ ਵੀ ਪਵਾ ਲਈ ਦੋ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਨਾਲੇ ਚੱਠੇ ਲਾਉਣ ਨੂੰ ਜਗ੍ਹਾ ਨਹੀਂ ਸੀ।
ਅੱਛਾ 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 ਅੱਛਾ, ਇਹ ਵੀ ਗੱਲ ਹੈਗੀ ਹੈ।
ਉਹ ਹੁਣ ਲੱਦਿਆ ਹੀ ਖੜਾ, ਮਿਸਤਰੀ ਆਊਗਾ ਜਾਂ ਜਦੇ ਤਾਰੂਗਾ।
ਮੈਂ ਨਾ ਗੱਲ ਠੀਕ ਹੈ ਤੇਰੀ, ਨਾਲੇ ਆਪਣੀ ਚੀਜ਼ ਹੋ ਗਈ।
ਹਾਂ,
ਮੈਂ ਤੜ ਵਰਗਾ ਟਰਾਲਾ ਮੰਗੇ ਰਹਿੰਦਾ ਕਿਤੇ ਤੇ ਜਵਾਬ ਦੇਣ ਜੋਗਾ ਤਾਂ ਹੈਗਾ ਕਿ ਇੱਟ ਤਾਰ ਕੇ ਲੈ ਜਾ।
ਟਰਾਲਾ ਹੈਗਾ, ਟਰਾਲਾ ਹੋਰ ਹੈਗਾ, ਟਰਾਲੇ ਵਾਲੀ ਕਿਰਪਾ ਇਹ ਤਾਂ ਜੀ ਹੋ ਗਏ ਦੋ ਸਾਲ ਹੀ।
ਆਹਾ ਆਹ ਕਦ ਲਿਆਇਆ ਤਾਂ ਤੂੰ? ਦੋ ਸਾਲ ਹੋ ਗਏ, ਮੈਨੂੰ ਨਹੀਂ ਤਾਂ ਪਤਾ ਹੈਗਾ।
ਜਦ ਤੁਹਾਡਾ ਲੱਤਾਂ ਦਾ ਇੱਕ ਵਾਰ ਕੱਦੂ ਕਰਨ ਵਾਸਤੇ ਜਦ ਵੇਚਿਆ ਹੀ ਹੋਇਆ ਤਾਂ ਜਦ ਕੁਝ ਵੀ ਨਹੀਂ ਤਾਂ ਕੋਲ ਤੁਹਾਡੇ ਵਾਲਾ ਦਾ ਕੱਦੂ ਕਰਿਆ ਤਾ ਇੱਕ ਵਾਰ ਪਾ ਕੇ, ਉਹ ਤੇ ਬਾਅਦ ਲਿਆਏ ਤੇ ਫਿਰ ਜਦੇ
ਹਾਂ, ਜਦ ਉਹ ਅੱਛਾ, ਹਾਂ, ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ, ਸਮਝ ਗਿਆ ਮੈਂ, ਸਮਝ ਗਿਆ। ਚੱਲ ਠੀਕ ਹੈ ਗੱਲ।
ਬਾਈ ਪੁਰਸ਼ੋਤਮ ਸਿੰਘ, ਅਰੇ ਮੈਂ ਲਾ ਦੂੰਗਾ ਟਰਾਲਾ, ਮੇਰੇ ਨਾਲ ਬਾਈ ਦਾ ਠੇਕਾ ਕਰਵਾ ਦੀ।
ਹਾਂ ਜੀ ਮਹਾਰਾਜ। ਲਾ ਭਾਈ ਕਹਿੰਦਾ ਮੈਂ ਜੇ ਟਰਾਲਾ ਲਾਉਣਾ ਮੈਂ ਲਾ ਦੂੰਗਾ, ਠੇਕਾ ਕਰਵਾ ਦੀ ਮੇਰਾ।
ਮਿਸਤਰੀ ਆਪੇ ਤਾਰੂਗਾ ਜੀ।
ਉਹ ਕਹਿੰਦਾ ਮਿਸਤਰੀ ਨੇ ਆਪੇ ਤਾਰ ਲੈਣੀ ਆ ਬਈ।
ਇਹੋ ਜਿਹਾ ਮੋਤੀ ਦਾ ਤੁਹਾਨੂੰ ਮਿਲਣਾ ਹੀ ਨਹੀਂ ਸਕਦਾ ਪੰਜਾਬ 'ਚ।
ਲੈ ਕਹਿੰਦਾ ਇਹ ਜਿਹਾ ਮਿਸਤਰੀ ਪੰਜਾਬ 'ਚ ਨਹੀਂ ਮਿਲ ਸਕਦਾ ਕਿ
ਪਾਣੀ ਲਾ ਕੇ ਕੰਧ ਕੋ ਖੜਾ ਦੇਣੀ ਜੀ ਉਹਨੇ, ਤਾਰ ਤਾਰ ਪੈੜ ਪਰ ਰੱਖ ਕੰਧੇ ਬਾਹਰੇ ਬਾਹਰ ਆ।
ਲਾਈ ਜਾਣੀ ਆਪੇ। ਉਹ ਕੰਧ ਦੇ ਕੋਲ ਉੱਪਰ ਤੇ ਚੱਲੂ।
ਪ੍ਰੋਜੈਕਟ ਪਹਿਲਾਂ ਹੀ ਪਾਸ ਹੋਇਆ ਨਾ, ਦੇਖ ਕੇ ਸਾਰਾ ਕੁਝ ਸਿਸਟਮ।
ਉਹ ਕਹਿੰਦਾ ਟਰਾਲਾ ਹੀ ਖੜਾ ਦੇਣਾ ਵੀ ਟਰਾਲੇ ਪਰ ਤੇ ਚੱਕ ਕੇ ਸਿੱਧੀ ਕੰਧ ਪਰੇ ਲਾਈ ਜਾਇਓ ਆਪਣੀ।
ਲੈ ਇਹ ਜਿਹਾ ਟਰਾਲਾ ਏਸੀ ਚ ਨਹੀਂ ਬਾਈ, ਕਿਆ ਫਿਰ ਨਾ ਦੱਸ ਦੇ।
ਉਹ ਤਕਨੀਕ ਬਹੁਤ ਆ ਗਈ ਜੀ ਹੁਣ, ਡਿਜੀਟਲ ਇੰਡੀਆ ਹੋ ਗਿਆ।
ਨਵੀਂ ਨਵੀਂ ਤਕਨੀਕ ਹੈ, ਇਹ ਤਾਂ ਗੱਲ ਹੈਗੀ ਹੈ।
ਤਕਨੀਕ ਬਹੁਤ ਆ ਗਈ, ਅੱਗੇ ਵਾਲੇ ਕੰਮ ਨਹੀਂ ਰਹੇ।
ਹੋਰ ਜੀ ਮਹਾਰਾਜ, ਕਿਰਪਾ ਕਿਰਪਾ, ਚੜ੍ਹਦੀ ਕਲਾ ਬਾਬਿਓ।
ਕੀ ਹਾਲ ਹੈ ਜੀ? ਹੋ ਠੀਕ ਆ ਜੀ। ਭਾਈ ਨਹੀਂ ਨਹੀਂ, ਪਿੱਛੇ ਨੂੰ ਥੋੜੀ ਜਾਣਾ, ਅੱਗੇ ਨੂੰ ਜਾਣਾ। ਲੈ,
ਉਹ ਵੀ ਬੰਦਾ, ਉਹ ਬੰਦਾ ਸੈੱਟ ਆ ਹੁਣ ਸਾਡਾ, ਉਹ ਉਹ ਚੱਲਦਾ ਉਹ ਉਹਨੇ।
ਰੋੜੀ ਬਾਹਰ ਬੈਠ ਕੇ ਕੁੱਟੀ ਦੀ ਆ ਵੀ ਦੇਖੇ ਵੀ ਹਾਂ ਰੋੜੀ ਕੁੱਟੀ, ਤੁਸੀਂ ਲੁੱਕ ਕੇ ਕੁੱਟਦੇ ਦੇਖ ਲੈ, ਉਹ ਬਹਿ ਕੇ ਆ ਕੰਮ। ਬਾਹਰ ਥੋੜੀ ਖੜਕਾਓ, ਪਤਾ ਲੱਗੇ ਵੀ ਕੰਮ ਲੱਗਿਆ ਵਾ।
ਨਾ ਨਾ ਨਾ, ਸ਼ਾਮਾਂ 'ਚ ਬੈਠਾ ਮੌਜ, ਨਾ ਹਵਾ ਲੱਗੇ ਨਾ ਹਿੰਗ ਨਾ ਫਟਕੜੀ ਐ।
ਹੁਣੀ ਤੇ ਸ਼ਾਮਾਂ ਤੇ ਗਰ- ਗਰਮੀ ਕਾਹਦੇ ਨਾਲ ਕੱਟੂਗਾ ਯਾਰ?
ਹਾਂ ਨਾ ਹਾਂ, ਸ਼ਾਮਾਂ ਆ ਗਈ। ਉਹ ਕੰਮ ਲੈ ਕੰਮ ਕਰਦਾ ਬੰਦੇ ਨੂੰ ਗਰਮੀ। ਮੇਰੇ ਕੱਪੜੇ ਖਲਾਤੇ ਜਦ ਅਸੀਂ ਅੱਗੋਂ ਉਹ ਚਲਾਈ ਵਿੱਚ ਕਹੀ
ਪੈਪ ਪੂਪ ਵੀ ਭੰਨਤਾ ਦਾ
ਪੈ ਭੰਤ ਦਾ ਇੱਥੇ ਕਰਤਾ ਓਕੇ, ਜੋੜ ਲਾਤਾ ਆਪਾਂ ਨੇ ਐਨ ਓਕੇ ਕਰਤਾ ਕੰਮ ਉਹ।
ਜੋੜਦਾ ਤਾ।
ਦੇਖ ਮਿਸਤਰੀ, ਗੱਲ ਏਦਾਂ, ਮੈਂ ਬਹੁਤਾ ਨਹੀਂ ਬੋਲਦਾ, ਮੈਂ ਤੈਨੂੰ ਮਾੜੀ ਜਿਹੀ ਗੱਲ ਕਹਿ ਕੇ ਗਿਆ ਤਾਂ ਇੱਕ ਨੰਬਰ ਚੀਜ਼ ਬਣਾਤੀ। ਦੇਖ ਐਨ ਟੌਰ ਬਣਦੀ ਜਾਂਦੀ ਹੁਣ ਐਨ ਏ ਕਲਾਸ।
ਇਹ ਕਲਾਸ ਆ
ਉਹ ਪਰਲੇ ਪਾਸੇ ਮੈਂ ਤੈਨੂੰ ਕਿਹਾ ਨਹੀਂ, ਆ ਦੇ ਲੈ ਤਾਂ ਕਿਆ ਬਣਾਤਾ ਉਹਦਾ।
ਉਹ ਇਹ ਵੀ ਕਰ ਦਿੰਦਾ ਲੋਕ
ਫਿਰ ਫਿਰ ਦੁਬਾਰੇ ਪੈੜ ਕਰੂੰਗਾ ਹੁਣ
ਦੁਬਾਰਾ ਕਿ ਇੱਥੇ ਵੀ ਲੋਡ ਕਰਦੇ ਨੇ।
ਬਾ, ਫਿਰ ਤਾਂ ਇਹੀ ਕੰਮ ਰਹੂੰਗਾ, ਪੈੜ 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 ਕਰਨਾ ਹੀ ਕਰ। ਉਹ ਕਹਿੰਦੇ ਹੁੰਦੇ ਵੀ ਪੈੜ ਪੈੜ ਕਰਨੀ ਸਿੱਖ ਰਹੇ ਹੈ।
ਆਹ ਦੇਖੋ, ਤੁਹਾਨੂੰ ਮੈਂ ਦੱਸ
ਬਣਾ ਦੇ ਹੁਣ ਘੁੱਗੂ ਮੋਰ, ਕੋਈ ਗੱਲ ਨਹੀਂ। ਹਾਂ
ਇਹ ਆਹ ਆਹ ਹੈ, ਦੇਖੋ ਆਹ ਤੈਂ ਕਹਿਣਾ ਵੀ ਵੱਢ ਕੇ ਇੱਟਾਂ ਲਾਤੀਆਂ ਸਾਰੀਆਂ ਹੀ, ਫਿਰ ਤੈਂ ਦੂਏ ਪਾਸੇ ਨੂੰ ਹੋਣਾ।
ਹਾਂ, ਉਹ ਨਹੀਂ, ਮੈਂ ਨਹੀਂ ਦੂਏ ਪਾਸੇ ਨੂੰ ਦਿੱਤੀ ਇਹ ਪਾਸੇ ਨੂੰ, ਉਹਦੇ ਇੱਕ ਸਿਰੇ ਤੱਕ ਕੋਈ ਬੰਦ ਨਹੀਂ, ਉੱਪਰ ਨੂੰ ਮੋਗੇ ਨਿਕਲਦੇ ਬਾਹਰਲੀ ਸਾਈਡ ਤੇ।
ਆਹ ਦੇਖ, ਆਹ ਗਾਟਾ ਹਾਂ, ਆਹ ਦੇਖ, ਤੇਰੀ ਇੱਟ ਵੀ ਵਿੱਚ ਹੋਣੀ। ਹਾਂ, ਇਹ ਅਸੀਂ ਅੰਦਰਲੇ ਭਰ ਦੇਣੇ, ਠੋਕ ਦੂੰਗਾ ਹੈਂ ਨਵਾਂ ਟੁਕੜਾ ਚਾਹ ਪੀ ਲੈ ਇਹ ਆ ਨਾ, ਫਿਰ ਇੱਟਾਂ ਪਰ ਫੁੱਟਣੇ ਨੇ ਬਹੁਤ।
ਹਾਂ, ਇੱਧਰ। ਅੱਛਾ ਠੀਕ ਹੈ ਬਾ, ਫੜ ਤੂੰ ਚਾਹ ਪੀ ਲੈ ਹੁਣ, ਤੂੰ ਚਾਹ ਪੀ ਲੈ, ਬੈਠ ਜਾ, ਚਾਹ ਪੀ ਲੈ, ਕਰ ਲੈ ਆਰਾਮ ਦੋ ਮਿੰਟ।
ਤੈਂ ਤੈਂ ਪੀੜੀ ਚਾ
ਮੈਂ ਵੀ ਮੈਂ ਯਾਰ ਮੈਂ ਸ਼ੂਗਰ ਕਰਕੇ ਪੀਂਦਾ ਤਾਂ ਹੈ ਨਹੀਂ ਵੈਸੇ।
ਲੈ, ਉਹ ਸਭ ਕੁਛ ਖਾ ਜੀਦਾ, ਮੈਂ ਨਹੀਂ ਪਰਵਾਹ ਕਰਦਾ।
ਹਾਂ ਅੱਛਾ, ਤੂੰ ਨਹੀਂ ਪਰਵਾਹ ਕਰਦਾ, ਤੈਨੂੰ ਕਿਹੜੇ ਸ਼ੂਗਰ ਆ?
ਮੈਂ ਤਾਂ ਚੈੱਕ ਕਰਾਂ,
ਜੇ ਤੈਂ ਆਪੇ ਨਹੀਂ ਪਰਵਾਹ ਕਰਨੀ ਹੈਗੀ।
ਮੈਂ ਤਾਂ ਉੱਥੇ ਘਰ ਮੇਰੇ ਫੱਟੂ ਲੰਬੜਦਾਰ ਆ ਨਾ ਜਿਹੜਾ, ਉਹਦਾ ਸਾਨੀ ਦਾ ਮੁੰਡਾ ਸਮਾਨ ਦਾ ਪਾਲੇ ਦਾ, ਉਹਦੇ ਜਦੇ ਕਰਾ ਕਹਿੰਦਾ ਬੇਬੀ ਵੀ ਠੀਕ ਹੈ, ਸ਼ੂਗਰ ਵੀ ਠੀਕ ਹੈ।
ਹਾਂ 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 ਅੱਛਾ ਚਲੋ ਠੀਕ ਆ ਗੱਲ, ਫਿਰ ਮੈਂ ਵੀ ਚੱਕ ਦੇਣੇ ਫੱਟੇ। ਲਓ ਜੀ, ਮੈਨੂੰ ਇੱਕ ਮੇਰਾ ਗੁਰੂ ਮਿਲ ਗਿਆ ਜੀ ਜਿਹੜਾ ਕਹਿੰਦਾ ਵੀ ਤੁਸੀਂ ਸ਼ੂਗਰ ਸ਼ਾਗਰ ਨਹੀਂ ਦੇਖਣੀ, ਚੱਕ ਦੋ ਫੱਟੇ ਬਸ, ਖਾਓ ਪੀਓ।
ਹਾਂ, ਖਾਓ ਪੀਓ।
ਠੀਕ ਆ। ਲਓ ਜੀ, ਮਿਸਤਰੀ ਸਾਹਿਬ ਨੇ ਪ੍ਰੋਜੈਕਟ ਸ਼ੁਰੂ ਕਰਤਾ ਨਵਾਂ। ਇਹ ਨਵੇਂ ਨਵੇਂ ਕੰਮ ਕਰਦਾ, ਜਿੰਨੇ ਵੀ ਮਰਜ਼ੀ ਦੇਖ ਲਓ ਇਹਦੇ। ਇਹ ਕਹਿੰਦਾ ਪਲਾਸਟਰ ਕਰਨਾ ਇੱਥੇ, ਕਹਿੰਦਾ ਫਿਰ ਫੋਟੋ ਲਾਉਣੀ ਕੋਈ ਵਧੀਆ ਜਿਹੀ ਲਿਆ ਕੇ ਕਹਿੰਦਾ।
ਬਾਬੇ ਦੇ ਫੋਟੋ ਲਾਉਣੀ ਆ।
ਅੱਛਾ ਠੀਕ ਹੈ, ਖਿੱਚਦੇ ਕੰਮ ਨੂੰ ਬਸ ਕੰਪਲੀਟ ਹੋ ਗਿਆ ਜੀ। ਲੱਗੇ ਜੀ ਉਹ ਕਰਨ ਹੁਣ ਆਪਾਂ ਪਲਾਸਟਰ। ਪਾਪਾ ਜੀ ਨੇ ਲਾਤਾ ਜੀ ਇੱਕ ਬੱਲਬ ਇੱਥੇ ਫਿੱਟ ਕਰਤਾ। ਇਹਦੀਆਂ ਤਾਰਾਂ ਦਾ ਕਨੈਕਸ਼ਨ ਹੈਗਾ ਜਿਹੜਾ ਹੁਣ ਗਾਹਾਂ ਜਾ ਕੇ ਕਰ ਦਈਏ। ਇੱਕ ਬੱਲਬ ਉਹ ਪਹਿਲਾਂ ਹੀ ਲੱਗਿਆ ਹੋਇਆ ਆਲਰੇਡੀ, ਜਿੱਥੇ ਸਕੂਟਰੀ ਚਾਰਜਿੰਗ ਤੇ ਲਾਈ ਹੋਈ ਹੈ ਮੈਂ, ਇਹ ਵੀ ਚਾਰਜ ਹੋ ਲਈ। ਤੇ ਹੁਣ ਮੇਨ ਸੁੱਚ ਕੱਟ ਕੇ ਫਿਰ ਇੱਥੇ ਤਾਰਾਂ ਜੋੜਨੀਆਂ ਪੈਣੀਆਂ ਇਹਦੇ ਨਾਲ। ਤਾਰ ਦੇਖਣੀ ਪੈਣੀ ਵੀ ਕਿੱਥੇ ਥੱਲੇ ਆਊਗੀ ਤਾਰ, ਕਿੱਥੇ ਤੇ ਜਾਊਗੀ, ਕਿਆ ਚੱਕਰ ਹੈ ਇਹ ਦੇਖਣਾ ਪੈਣਾ। ਅੱਛਾ, ਬੱਲਬ ਦੇ ਵਿੱਚ ਲਾਉਣ ਨੂੰ ਕਹਤੇ ਵੀ ਬੱਲਬ ਦੇ ਵਿੱਚ ਲਾ ਦੇਣੀ ਇੱਥੇ, ਇਹਦੇ ਵਿੱਚ ਵੀ ਇਕੱਠੀਆਂ ਇੱਕੋ ਇੱਕੋ ਬੱਲਬ ਦੇ ਨਾਲ ਫਿਰ ਬਲ ਜਾ ਕਰੂਗਾ। ਹੁਣ ਮੇਨ ਸੁੱਚ ਚੱਕ ਕੇ ਫਿਰ ਕਨੈਕਸ਼ਨ ਕਰ ਲੈਣਾ। ਤੇ ਇੱਧਰ ਹਾਲ ਕਿੰਨਾ ਕੁ ਪ੍ਰੋਜੈਕਟ ਕਰਤਾ ਇਹਨੇ ਉਹ ਦੇਖਦੇ ਆ ਮਾੜਾ ਜਿਹਾ।
ਹਾਂ ਫਿਰ ਆੜੀ ਘੁੰਮ ਚੱਲੇ ਆ। ਅੱਛਾ, ਕੰਮ ਕੰਮ ਬਗੜ ਲਿਆ, ਕਹਿਣ ਦਾ ਪੱਬ ਪਗੜ ਲਿਆ ਗੇੜ।
ਕੰਮ ਦਾ ਪਕੜ ਲਿਆ।
ਚੱਲ ਕੋਈ ਨਹੀਂ, ਠੀਕ ਹੈ ਠੀਕ ਹੈ ਠੀਕ ਹੈ। ਕਿਆ ਹੋਗਾ? ਹਾਂ ਲੋ ਜੀ, ਮਿਲੋ ਸ਼ੁਭੂ ਨੂੰ, ਮਿਲ ਲਓ ਜੀ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾ ਦੇ, ਫਿਰ ਤਾਂ ਹੀ ਤਾਂ ਆਉਂਗਾ। ਅੱਜ ਹੈਪੀ ਬਰਥਡੇ ਹੈ ਜੀ ਸ਼ੁਭੂ ਦਾ। ਹਾਂ ਸ਼ੁਭੂ, ਉਹ ਸ਼ੁਭਰੀਤ ਪਤੰਗ ਲੈਣਾ? ਚੱਲ ਪਤੰਗੇ ਤੋਂ ਆਉਣਾ ਮੈਂ ਚੱਕ ਕੇ। ਕਿਹਦੇ ਕੋਲ? ਕਰਨਵੀਰ ਕੋਲ। ਉਧਰ ਕਰਨ ਪਤੰਗ ਲੱਗ ਗਿਆ ਉਡਾਉਣ। ਕਿਆ ਹੋਇਆ? ਹਵਾ ਜ਼ਿਆਦਾ ਹੈ ਨਾ। ਹਾਂ, ਇੱਧਰ ਦੇਖ, ਬੁਲਾ ਸਤਿ ਸ੍ਰੀ ਅਕਾਲ ਪਹਿਲਾਂ। ਸਤਿ ਸ਼੍ਰੀ ਅਕਾਲ ਜੀ। ਤੂੰ ਵੀ ਬੁਲਾ ਦਿਓ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਆਉਂਦੀ ਸਰ ਉਰੇ ਵੀ ਪਤੰਗ। ਅੱਛਾ, ਇਹਨੂੰ ਫੜਾ ਲਾ ਲਾ ਵੀ ਪਤੰਗ ਲੱਗ ਉਡਾਉਣਾ, ਇਹਨੇ ਫੜ ਲਿਆ। ਆਹ ਸ਼ਾਬਾਸ਼, ਇਹਨੇ ਛੱਡ ਦੇਣਾ।
ਛੱਡ ਦੇ,
ਛੱਡੀ ਨਾ। ਨਹੀਂ ਨਹੀਂ, ਛੱਡਣਾ ਨਹੀਂ ਪੁੱਤ। ਕਰਨ ਕਿਸੇ ਦੀ ਕਣਕ ਆ ਬੇਟੇ ਇਹ। ਹਾਂ, ਸਮਝ ਗਏ ਨਾ ਗੱਲ?
ਛੱਡ ਦੇ, ਛੱਡ ਦੇ। ਹੈਗਾ
ਨਹੀਂ, ਪਤੰਗ ਉਡਾਉਂਦਾ ਮੇਰੇ ਪੁੱਤ।
ਛੱਡ ਲਿਆ।
ਏ ਸ਼ੁਮ ਸ਼ੁਨਾ ਕਾਕਾ ਪਤੰਗ ਉਡਾਉਂਦਾ ਬਈ। ਕਰਨ ਉਡਾ ਲੈਣ ਦੇ ਇਹਨੂੰ ਪਤੰਗ ਯਾਰ।
ਲੋਟ ਕਰੂੰਗਾ ਇੱਧਰ। ਫੜ।
ਹਾਂ, ਆ ਮੇਰਾ ਪੁੱਤ ਪਤੰਗ ਉਡਾਉਂਦਾ। ਹੇ ਜੁਬਰੀਤ ਪਤੰਗ ਉਡਾਉਂਦਾ ਜੁਬਰੀਤ, ਆ ਦੇਖੋ ਬਈ ਸਾਡਾ ਸ਼ੁੱਭੂ ਪਤੰਗ ਉਡਾਵਤ ਹੈ ਬਈ। ਸ਼ੁੱਭੂ ਪਤੰਗ ਉਡਾਵਤ ਹੈ, ਸ਼ਿੱਬੂ ਪਤੰਗ ਉਡਾਵਤ ਹੈ ਜੀ, ਸ਼ਿੱਬੂ ਪਤੰਗ ਉਡਾਵਤ ਹੈ। ਹਾਂ, ਆ ਗਈ ਜੀ, ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ। ਇਹ ਕਰਨਾ ਹੋ ਗਿਆ ਠੀਕ, ਤੂੰ ਜ਼ਿਆਦਾ ਨਾ ਕਹਿ, ਉਹਨੂੰ ਵੀ ਆਉਂਦਾ ਚ- ਉਡਾਉਣਾ। ਪਿੱਛੇ ਹਟ ਜਾ, ਮੇਰੇ ਬੱਬੂ ਨੂੰ ਪਤੰਗ ਉਡਾਉਣਾ। ਆ ਜਾਓ ਬਈ, ਪਿੱਛੇ ਨੂੰ ਹੋ ਜਾਓ ਬਈ।
ਫਸ ਜਾਣਾ ਬਾਪਾ ਇੱਥੇ।
ਚਲੋ ਚਲੋ ਜੀ, ਨਹੀਂ ਫਸਦਾ, ਇਹਨੂੰ ਉਡਾਉਣਾ ਆਉਂਦਾ ਮੇਰੇ ਪੁੱਤ ਨੂੰ ਪਤੰਗ। ਹਾਂ, ਆ ਗਿਆ, ਆ ਗਿਆ, ਦੇਖ ਤਾਂ ਆ ਗਿਆ ਬਈ, ਆ ਗਿਆ, ਆ ਗਿਆ ਬਈ, ਆ ਗਿਆ। ਇਹ ਇਹ ਪੁੱਤ ਸ਼ਿਵਰੀਤ ਕਿਆ ਹੋਇਆ? ਕਿੱਥੇ ਪੁੱਤ? ਇਹ
ਪਿੱਛੇ ਨੂੰ ਜਾਈ ਤੇ ਫਸ ਜਾਣਾ।
ਚੱਲ
ਅੱਗੇ ਨੂੰ ਆ ਜਾ, ਅੱਗੇ ਨੂੰ, ਅੱਗੇ ਨੂੰ।
ਅੱਗੇ ਹੋ ਜਾ ਪੁੱਤ, ਅੱਗੇ ਖੜ ਜਾ ਕੇ ਪੁੱਤ, ਅੱਗੇ ਚੱਲ ਜਾ। ਸ਼ਿਵਰੀਤ ਚੱਲ ਕੋਈ ਗੱਲ ਨਹੀਂ, ਖੇਲ ਲੋ ਖੇਲ ਲੋ ਤੁਸੀਂ ਤਾਂ ਹੁਣ ਰੋਣ ਤੇ ਹਟਣਾ ਹੀ ਨਹੀਂ ਹੈਗਾ। ਲਓ ਜੀ, ਇੱਧਰ ਕੰਮ ਕੰਪਲੀਟ ਹੋਣੇ ਵਾਲਾ ਹੁਣ ਆਹ ਰੋੜੀ ਵਾਲਾ, ਤੇ ਅੱਧਾ ਅੱਧੇ ਘੰਟੇ ਦਾ ਕੰਮ ਰਹਿ ਗਿਆ, ਕਹਿਣ ਦਾ ਭਾਵ ਹੋਰ ਵਾਲਾ
ਨਹੀਂ ਬਾਬਾ ਜੀ, ਮਿਲ ਕੇ ਜਾਉਂਗੇ ਰਾਤ ਹੋ ਗਈ। ਅੱਧਾ ਘੰਟਾ ਕਿੱਥੇ ਲੱਗਣ ਦੇਣਾ, ਮੈਨੂੰ ਪੰਜ ਨਹੀਂ ਲੱਗਣੇ।
ਕੱਟੇ ਨਾ ਦੁਰਮਟ ਵੀ ਫੇਰਨਾ।
ਉਹ ਹੁਣ ਨਹੀਂ ਵੇਖਣਾ ਬਾਈ ਹੁਣ ਮੈਂ।
ਅੱਛਾ, ਤੂੰ ਕੁੱਟਣੀ ਕੁੱਟਣੀ ਹੋ ਬਸ ਹੈਂ? ਚੱਲ ਕੁੱਟ।
ਨਹੀਂ, ਮੈਂ ਹੁਣ ਚੱਲਿਆ, ਮੇਰੇ ਮੇਰੇ ਬੰਦੇ ਡੀਕ ਰਹੇ ਆ।
ਅੱਛਾ ਅੱਛਾ, ਤੇਰੇ ਬੰਦੇ ਵੇਟ ਕਰ ਰਹੇ ਆ ਬਾਪਾ, ਬਜਰੀ ਬਜਰੀ ਪੂਰੀ ਕਰਨੀ ਤਾਂ ਹੈ।
ਨਹੀਂ ਗੱਲ ਕੱਲ ਆਉਣ ਲਾ ਇਹਨਾਂ ਦਾ ਰਾਤ ਨੂੰ ਕੁੱਟ ਜਾਣੇ ਉੱਠ ਕੇ।
ਚੱਲ ਕੋਈ ਗੱਲ ਨਹੀਂ। ਹਾਂ,
ਐ ਨਾ ਕਹਿ, ਰੋਡ ਵਿੱਚ ਰੱਖ ਦੇ।
ਚੱਲ ਕੋਈ ਨਹੀਂ, ਕੋਈ ਨਹੀਂ, ਚੱਕ ਦੇ ਫੱਟੇ। ਮੈਂ ਉਧਰ ਮਿਸਤਰੀਆਂ ਮੈਂ ਮਿਸਤਰੀ ਮਿਸਤਰੀਆਂ ਕੋਲ ਜਾਇਆ ਮੈਂ ਮਾੜਾ ਜਿਹਾ।
ਮੇਰਾ ਕੋਈ ਮਤਲਬ ਮੈਂ ਮੈਂ ਰਾਹ ਜਾ।
ਲਓ ਜੀ, ਇੱਥੇ ਆ ਗਏ ਇੱਧਰ ਨੂੰ। ਉਹਨਾਂ ਨੇ ਵੀ ਕੰਮ ਖਾਸਾ ਕੰਮ ਖਿੱਚਤਾ ਹੋਇਆ। ਫੋਨ ਮੇਰਾ ਡੈੱਡ ਹੋਣੇ ਵਾਲਾ ਹੁੱਕ ਲਿਆ ਅੱਜ। ਓ ਆ ਮਿਸਤਰੀ, ਆਵਾਜ਼ ਵੱਜ ਕੇ ਪਿੱਛੇ ਮੁੜਦੀ ਆ ਯਾਰ। ਹਾਂ, ਉੱਥੇ ਤੇ ਜਦ ਬੋਲਦਾ ਨਾ, ਵੱਜ ਕੇ ਇੱਕ ਵਾਰ ਪਿੱਛੇ ਨੂੰ ਆਉਂਦੀ ਆ ਦੁਬਾਰੇ, ਐਂ ਲੱਗਦਾ ਕੋਈ ਹੈਦਰ ਬੋਲਦਾ। ਹਾਂ, ਪਿੱਛੇ ਤੇ ਸਮਾਨ ਵੀ ਲੈ ਕੇ ਅੰਦਰ ਰੱਖਣਾ ਯਾਰ ਆਪਾਂ ਨੇ। ਚਲੋ ਲਓ ਵੀ, ਅੱਛਾ ਹਾਂ ਹਾਂ ਅੱਛਾ, ਆਹ ਪੋਰਸ਼ਨ ਰਹਿ ਗਿਆ ਉੱਪਰ ਉੱਪਰ ਦੇ ਹਨਾ। ਸ਼ੱਕ ਤੇ ਫੱਟੇ ਬਣਾਤੀ, ਗੱਲਬਾਤ ਹੈ ਨਾ ਪੂਰੀ। ਲਓ ਜੀ, ਆ ਵੀ ਏਰੀਆ ਵਿਹਲਾ ਕਰਨਾ ਪੈਣਾ ਅਗਲੇ ਦਾ ਬਾਈ। ਟਾਈਮ ਗੱਲ ਧੰਨਵਾਦ ਅਗਲੇ ਦਾ, ਇਹਨਾਂ ਨੇ ਕਹਿ ਦਿੱਤਾ ਭਾਈ ਇੱਧਰ ਕਰ। ਅੱਛਾ, ਬ- ਤੇਰੇ ਨਾਲ ਕਹ ਬਾਈ ਆਪਾਂ ਨੇ ਆ ਵੀ ਚੱਕਣੀ ਆ, ਕਿੰਕਰ ਜੀ ਨਹੀਂ ਛੱਡਣੀ ਉਹਨੂੰ ਕੋਈ ਵੀ, ਗਾਹਾਂ ਹੀ ਲੈ ਜਾਣੇ ਬਸ, ਲੋੜ ਨਹੀਂ ਤਾਂ ਉਰੇ ਲੋੜ ਤਾਂ ਨਹੀਂ ਹੈਗੀ। ਬਾਲੇ ਜਾਂ ਫਟਕਾਣੀ ਰੱਖ ਦੋ, ਗੱਲ ਵੀ ਠੀਕ ਆ। ਹਾਂ ਪੁੱਤ, ਕਾਹਨੂੰ
ਬ੍ਰੇਕ ਨੂੰ।
ਬਾਬਰੇ ਹੋ ਗਿਆ ਕੰਮ ਜੇ ਤਾਂ ਬਸ ਤਾਂ ਤੋੜਤੀ ਹੋਣੀ ਹੈ। ਸ਼ਿਵਰੀਤ, ਹਾਂ, ਕਿਆ ਤੇਰੇ ਕੋਲ ਇਹ ਪਤੰਗ?
ਨਹੀਂ।
ਮੇਰੇ ਪੁੱਤ ਦੇ ਕੋਲ ਕਿੱਦਾਂ ਸੋਹਣਾ ਪਤੰਗ ਹੈ। ਅੜਾਉਣਾ ਹੈ? ਹੁਣ ਤਾਂ ਪੁੱਤ ਲਾਈਟ ਭੱਜ ਗਈ, ਲੋੜ ਅੜਾਉਣੇ ਵਾਲੀ ਤਾਂ ਹਵਾ ਨਹੀਂ ਹੈਗੀ। ਆ ਦੇਖ, ਹਵਾ ਖਤਮ ਹੋ ਗਈ। ਫੜ ਲੈ ਇਹਨੂੰ, ਘਰਾਂ ਜਾ ਕੇ ਉਡਾਈਂ, ਘਰਾਂ ਜਾ ਕੇ ਉਡਾਈਂ। ਨਹੀਂ ਨਹੀਂ ਨਹੀਂ, ਆ ਫੜ ਫੜ ਫੜ।
ਪਾਪਾ,
ਕਰਨ ਵੀ ਅੜਾਉਂਦਾ ਵਾ, ਖੜ ਜਾ ਫਿਰ ਅੜਾਉਂਦੇ ਆ। ਕਿਆ ਹੋਇਆ?
ਆ ਜਿਵੇਂ ਹਲਕੀ ਹੁੰਦੀ ਆ, ਥੋੜਾ ਜਿਹਾ ਜਾਨ ਲਾਣੇ ਤੇ ਆਈ ਹੁੰਦੀ ਆ।
ਅੱਛਾ, ਹਾਂ, ਇਹ ਹੈ ਗੱਲਬਾਤ।
ਚਰਨ ਪੇਚਾ ਲਾ ਦੂਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਚਰਨ ਕਿਹੜਾ ਉਹੀ?
ਹੈਂ?
ਚਰਨ ਕਿਹੜਾ?
ਕਰਨਵੀਰ ਮੁੰਡਾ ਮੇਰਾ। ਹਾਂ, ਇਹਨੂੰ ਕਹਿੰਦੇ, ਕਹਿੰਦੀ ਕਰਨ ਨੂੰ ਵੀ ਤਾਂ ਅੜਾਉਂਦਾ।
ਅੱਛਾ ਅੱਛਾ, ਮੈਂ ਕਿਹਾ ਕਿਤੇ ਚਾਰ ਚਾਰ ਅੱਛਾ ਅੱਛਾ
ਇਹਦੀ ਗੱਲ ਕਰਦੇ ਇਹਦੀ।
ਅੱਛਾ, ਚਲੋ ਇਹ ਚਰਨ ਲਾਉਂਦਾ।
ਹੂੰ ਧਿਆਨ ਕਰ, ਧਿਆਨ ਕਰ, ਸੱਟ ਨਾ ਖਾ ਲਈ।
ਆ ਪੈਰ ਤਾਂ ਪੈਣ ਲੱਗਣ ਲੱਗੇ, ਪੈਣ ਲੱਗਣ ਲੱਗੇ ਪੈਰ।
ਹੈਂ? ਪੈਰ ਲੱਗਣੇ ਲੱਗੇ। ਮੈਂ ਉਹ ਗੱਲ ਕਰਦਾ ਵੀ ਤੂੰ ਪਿਛਲਾ ਗੇਅਰ ਪਾਇਆ ਪਤਾ ਜਾਣ ਕੇ, ਮੈਂ ਦੇਖਦਾ ਤਾਂ ਤੈਨੂੰ,
ਹੂੰ, ਤਾਂ ਫਿਰ ਮੈਂ ਹੀ ਆਉਂਦਾ।
ਜਿਹਦੇ ਕਰਕੇ ਰੌਲਾ ਸਾਰਾ ਪਿਛਲੇ ਗੇਅਰ ਵਾਲਾ।
ਚੌੜਬਾਜੀ ਕਰਨ ਦੀ ਆਦਤ ਹੈ ਇਹਨੂੰ। ਹਾਂ ਸ਼ਿਵਰੀਤ, ਓ ਸ਼ਿਵਰੀਤ, ਸ਼ਿੱਬੂ ਨਹੀਂ ਲੈ ਕੇ ਜਾਂਦਾ, ਉਰੀ ਖੜਾ ਖੜਾ ਦੇਤੀ ਓਏ। ਮਾਂ ਸ਼ੁੱਭੂ ਨੂੰ ਲੈ ਕੇ ਜਾਣਾ ਇਹਦੇ ਪਰ। Happy birthday to you, you ਨਾ ਕਾਕਾ ਟੂ you.
ਅੱਜ ਬੈਠ ਨਾ ਫੇਰ
ਇਹਨੂੰ ਨਹੀਂ ਬਿਠਾ ਕੇ ਚਲਾਉਣੀ ਤਾਂ ਠੀਕ ਹੈ ਨਾ।
ਪੱਪੂ ਐ ਕਹਿੰਦਾ ਮੈਂ ਉੱਥੇ।
ਚਲੋ ਜੀ, ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।